ਮਾਸੀ, ਵੀਰਾ ਜੋਤ ਕਿੱਥੇ ਹੁੰਦਾ ਹੈਗਾ? ਟੌਫੀਆਂ ਦਿੰਦਾ ਹੁੰਦਾ ਸੀ ਪਹਿਲਾਂ, ਪਤਾ ਨਹੀਂ ਕਿੱਥੇ ਰਹਿਣਾ ਹੈਗਾ, ਹੁਣ ਤੁਹਾਨੂੰ ਟੌਫੀਆਂ ਹੀ ਨਹੀਂ ਦਿੰਦਾ।
ਜੋਤ ਵੀਰਾ ਪੁੱਤ ਸਾਨੂੰ ਟੌਫੀਆਂ ਦਿੰਦਾ ਹੁੰਦਾ ਸੀ?
ਹਾਂ।
ਕੋਈ ਨਾ ਪੁੱਤ, ਹੁਣ ਵੀ ਦਿਆ ਕਰੂਗਾ ਸਾਨੂੰ ਉਹ ਟੌਫੀਆਂ।
ਉਹ ਨਸ਼ਿਆਂ ਤਾਂ ਭਾਈ ਜਵਾਕ ਵਾਲੇ ਪੱਟਦੇ, ਇੰਨੇ ਪੱਟੇ ਨੇ, ਇੰਨੇ ਪੱਟੇ ਨੇ, ਸਰਕਾਰ ਦਾ ਹੀ ਬੇੜਾ ਬੈਠਾ ਸਰਕਾਰੀ ਨਸ਼ੇ ਚ।
ਪੁੱਤ ਨਸ਼ਾ ਕਰਦਾ ਤੇਰਾ ਮੁੰਡਾ, ਮੇਥੋਂ ਤਾਂ ਤੂੰ ਪੈਸੇ ਲਿਜਾ ਕੇ ਉਹਨੂੰ ਦਿੰਨੀ ਹੈਗੀ। ਕਦੇ ਤਾਂ ਕਹਿੰਦਾ ਉਹ ਪੈਂਟ ਲੈਣੀ ਹੈ, ਕਦੇ ਕੁਛ ਕਹਿੰਦਾ। ਤੂੰ ਆਪਦੇ ਮੁੰਡੇ ਦੀ ਗੌਰ ਕਰ।
ਸਰਪੰਚ ਸਾਹਿਬ, ਹੱਲ ਕਰੋ ਕੋਈ ਇਹਦਾ।
ਇਹ ਕੋਈ ਜਾਣਕਾਰ ਨਾ ਕੋਈ
ਵੋਟਾਂ ਨੇੜੇ ਜਾਣਦੇ ਹੋ।
ਜਿਹੜਾ ਅਸੀਂ ਤੇਰਾ ਸਾਥ ਪੂਰਾ ਦੇਵਾਂਗੇ, ਕੋਈ ਡਿੱਕਾ ਨਾ ਮੰਨ ਤੂੰ।
ਠੀਕ ਆ ਬਾਪੂ, ਚੰਗਾ, ਧੰਨਵਾਦ।
ਹੋਰ ਵੀ ਆਪਾਂ ਚਾਰ ਬੰਦਿਆਂ ਨੂੰ ਨਾਲ ਲਾਵਾਂਗੇ।
ਧੰਨਵਾਦ ਬਾਪੂ, ਧੰਨਵਾਦ। ਫੇਰ ਹੀ ਹੱਲ ਹੋਊ ਕੋਈ।
ਕੋਈ ਡਿੱਕਾ ਨਾ ਮੰਨ ਤੂੰ।
ਠੀਕ ਆ ਬਾਪੂ, ਠੀਕ ਆ।
ਕੱਢ ਦਾਂਗੇ ਕਾਲੇ ਕੂਲੇ ਦੀਆਂ ਤੜਾਂ।
ਠੀਕ ਆ ਬਾਪੂ।
ਆਉਣ ਵਾਲਾ ਟਾਈਮ ਚੱਕਰ ਸੀ ਮੈਂ ਉਹਦਾ।
ਤੇਰਾ ਕੰਮ ਹੋ ਗਿਆ, ਬੰਦਾ ਚੜਾਤਾ ਗੱਡੀ।
ਅੱਛਾ, ਹੋ ਗਿਆ ਕੰਮ ਆਪਣਾ?
ਹਾਂ, ਕੰਮ ਹੋ ਗਿਆ, ਬਸ ਹੁਣ ਤੂੰ ਸਾਡਾ ਕੰਮ ਵੀ ਕਰ ਦੇ। ਲਾਉਂਦੇ ਆ ਕਿਸੇ ਤੇ ਸਕੀਮ, ਕਰਦੇ ਕੋਈ ਚੋਰੀ ਚਾਰੀ, ਤੇਰੀ ਹੱਲ ਹੋ।
ਉਹ ਪੈਸੇ ਲੈਂਦੀ ਆ।
ਕਿੰਨੇ ਕੁ ਪੈਸੇ ਲਊ?
ਉਹ ਤਾਂ ਉਹ ਪੈਸੇ ਤਾਂ ਬਣਾਈ ਲੈਂਦੇ ਨੇ, ਨਹੀਂ ਪਤਾ ਪੰਜਾਹ।
ਤਾਂ ਥੱਕ ਗਏ ਯਾਰ, ਛੋਟੀਆਂ ਮੋਟੀਆਂ ਚੋਰੀਆਂ ਕਰਦੇ ਆ। ਸਿਲੰਡਰ ਚੱਕ ਲਿਆ, ਮੋਟਰਸਾਈਕਲ ਚੱਕ ਲਿਆ, ਓਏ ਆਟਾ ਵੀ ਚੱਕ ਲਿਆ ਯਾਰ। ਹੁਣ ਵੱਡੀ ਚੋਰੀ ਕਰੋ, ਗੱਡੀ ਗੁੱਡੀ ਪਾਈ ਆ।
ਓਏ ਐਂ ਦੱਸ, ਜਿਹੜਾ ਆਪਾਂ ਮੋਟਰਸਾਈਕਲ ਨਹੀਂ ਚੱਕਿਆ ਸੀ, ਕਿੱਥੇ ਆ ਉਹ? ਪਤਾ ਪੁਤਾ ਨਹੀਂ ਲੱਗਿਆ ਕਿਸੇ ਨੂੰ?
ਕਿਸੇ ਨੂੰ ਨਹੀਂ ਕੋਈ ਭਣਕ ਨਹੀਂ ਲੱਗੀ।
ਆਖ ਵੀ ਲੱਗ ਰਹੇ ਨੇ ਨਾਲ ਇੱਕ ਲੱਗਿਆ ਹੁਣ ਹੁਣ ਚਾਰ ਹੋਰ ਲਾਤੇ ਉਹਨਾਂ ਨੇ। ਪਹਿਲਾਂ ਉਹ ਦੋ ਸੀ, ਹੁਣ ਪੱਠ ਹੋ ਗਏ। ਹੁਣ ਜੇ ਮੈਂ ਕੁਝ ਕਰਦਾ ਤਾਂ ਉਹ ਮੈਨੂੰ ਮਾਰਨ ਨੂੰ।
ਤੂੰ ਨਾ ਬਗੈਰ ਮਤਲਬ ਦੁਸ਼ਮਣੀ ਮੁੱਲ ਲੈ ਲਈ, ਤੈਨੂੰ ਕੀ ਲੋੜ ਹੈ?
ਜਮੇ ਨੀ ਕੁਛ ਕਹਿੰਦਾ ਨਾ ਰੋਟੀ ਨਾ ਪਾਣੀ, ਐਂ ਤੁਰਿਆ ਜਾਂਦਾਗਾ। ਕੋਈ ਇਹਦਾ ਵਿਆਹ ਕਰ ਦੋ ਕੁੜੀ ਦੇ।
ਆਪਣੇ ਖਿਲਾਫ ਤੇ ਆਪਣੀ ਪਾਰਟੀ ਦੇ ਖਿਲਾਫ ਨਾ ਬਿਆਨਬਾਜ਼ੀ ਕਰਦਾ ਫਿਰਦਾ।
ਅੱਛਾ ਬਾਈ, ਫਿਰ ਕੀ ਕਰਨਾ ਹੁਣ ਆਪਾਂ ਉਹਦਾ?
ਉਹਦਾ ਆਪਣੇ ਕੰਮ ਕਰਨਾ।
ਬੰਦਾ ਚੱਕਣਾ ਹਰਮਨ।
ਕੋਈ ਚੱਕਰ ਤਾਂ ਨਹੀਂ ਪੈਂਦਾ?
ਜੇ ਫਸ ਗਏ ਓਏ?
ਓਏ ਚੱਕਰ ਕੀ ਪੈਣਾ?
ਕੁਛ ਨਹੀਂ ਹੁੰਦਾ ਯਾਰ, ਕੁਛ ਨਹੀਂ ਹੁੰਦਾ। ਚੱਕ ਚੱਕੀ ਅੱਜ ਇਹਨੂੰ ਓਏ।
ਐਮਐਲਏ ਤਾਂ ਆਪਣੇ ਹੱਥ। ਓਏ ਹੌਸਲਾ ਰੱਖ, ਅੱਜ ਨਹੀਂ ਚੱਕ।
ਹਾਏ ਰੱਬਾ, ਮੇਰੇ ਤਾਂ ਜਮਾ ਹੀ ਨਹੀਂ ਗੱਲ ਭੁੱਲਦੀ ਕਿਸੇ ਟਾਈਮ ਵੀ, ਦਿਮਾਗ 'ਚੋਂ ਗੱਲ ਨਹੀਂ ਨਿਕਲਦੀ। ਕਿਵੇਂ ਲੋਕਾਂ ਦਾ ਕੰਮ ਕਰਾਂ ਮੈਂ, ਕਿਹੜੇ ਹੌਸਲੇ? ਜੀ ਨਹੀਂ ਕਰਦਾ ਕੰਮ ਕਰਨ ਨੂੰ। ਆ ਭਾਂਡੇ ਮਸਾਂ ਮਾਂਜੇ ਨੇ, ਸਿਰ ਦੁਖੀ ਜਾਂਦਾ। ਉਹਨਾਂ ਦੇ ਕੰਮ ਦਾ ਟਾਈਮ ਹੋਇਆ ਪਿਆ। ਇੱਕ ਆ ਲੋਕਾਂ ਦਾ ਬੇੜਾ ਬਹਿ ਗਿਆ ਕੰਜਰਾਂ ਨੇ। ਲੋਕਾਂ ਨੇ ਜਿੰਨਾ ਚਿਰ ਮੇਰਾ ਪੁੱਤ ਵਿਗੜਿਆ ਨਹੀਂ ਨਾ, ਇਹਨਾਂ ਨੂੰ ਚੈਨ ਨਹੀਂ ਆਇਆ। ਦਿਨ ਰਾਤ ਇਹਨਾਂ ਨੇ ਜ਼ੋਰ ਲਾ ਰੱਖਿਆ ਸੀ ਮੇਰੇ ਪੁੱਤ ਨੂੰ ਵਿਗਾੜਨ 'ਚ, ਬਸ ਵਿਗਾੜ ਕੇ ਹਟੇ ਨੇ। ਇੰਨਾ ਸੋਹਣਾ ਸੁਨੱਖਾ ਮੇਰਾ ਪੁੱਤ ਗਾਲ ਕੇ ਰੱਖਤਾ। ਜਮੀ ਪੱਟੀ ਗਈ ਤਾਰੋ, ਤੂੰ ਤਾਂ ਜਮੀ ਪੱਟੀ ਗਈ। ਕਿਵੇਂ ਮੋੜ ਕੇ ਲਿਆਵਾਂ ਵਾਪਸ?
ਲੈ ਜਾਵਾਂ, ਕੰਮ ਨੂੰ ਦਿਨ ਚੜ ਗਿਆ ਇੰਨਾ, ਤਾਈ ਵੀ ਉਡੀਕਦੀ ਹੋਊਗੀ।
ਮਾਸੀ, ਵੀਰਾ ਜੋਤ ਕਿੱਥੇ ਹੁੰਦਾ ਹੈਗਾ? ਟੌਫੀਆਂ ਦਿੰਦਾ ਹੁੰਦਾ ਸੀ ਪਹਿਲਾਂ, ਪਤਾ ਨਹੀਂ ਕਿੱਥੇ ਰਹਿੰਦਾ ਹੈਗਾ, ਹੁਣ ਤੁਹਾਨੂੰ ਟੌਫੀਆਂ ਹੀ ਨਹੀਂ ਦਿੰਦਾ।
ਜੋਤ ਵੀਰਾ ਪੁੱਤ ਸਾਨੂੰ ਟੌਫੀਆਂ ਦਿੰਦਾ ਹੁੰਦਾ ਸੀ?
ਹਾਂ।
ਕੋਈ ਨਾ ਪੁੱਤ, ਹੁਣ ਵੀ ਦਿਆ ਕਰੂਗਾ ਸਾਨੂੰ ਉਹ ਟੌਫੀਆਂ। ਮੇਰਾ ਪੁੱਤ ਹੈ ਹੀ ਇੰਨਾ ਚੰਗਾ ਪੁੱਤ, ਮੈਨੂੰ ਪਤਾ ਤੁਹਾਡਾ ਬਹੁਤ ਪਿਆਰ ਕਰਦਾ ਨਾ ਉਹ।
ਹਾਂ ਆਂਟੀ।
ਠੀਕ ਆ ਪੁੱਤ, ਤੁਸੀਂ ਐਂ ਕਰਿਓ ਪੁੱਤ, ਸ਼ਾਮ ਨੂੰ ਘਰੇ ਆ ਜਾਓ ਜੋਤ ਕੋਲ, ਠੀਕ ਆ? ਉਹਨੂੰ ਕਿਹੋ ਕਿ ਸਾਨੂੰ ਚੀਜ਼ੀਆਂ ਕਾਹਤੋਂ ਨਹੀਂ ਲੈ ਕੇ ਦਿੰਦਾ ਹੁਣ ਤੂੰ, ਠੀਕ ਆ? ਕੋਈ ਨਾ ਪੁੱਤ, ਹੁਣ ਵੀ ਪੱਕਾ ਲੈ ਕੇ ਦਊ ਤੁਹਾਨੂੰ ਚੀਜ਼ੀਆਂ।
ਠੀਕ ਹੈ। ਠੀਕ ਹੈ।
ਠੀਕ ਆ ਪੁੱਤ। ਹਾਏ ਰੱਬਾ, ਦੇਖ ਲਾ ਮੇਰੇ ਪੁੱਤ ਦੀ ਮਹਿਮਾ ਇੱਕ ਤਰ੍ਹਾਂ ਦੀ, ਉਹਨੂੰ ਦੁਬਾਰਾ ਹੋਇਆ ਜੀ ਬਣਾ ਦੇ। ਲੈ ਸੰਨੀ ਤਾਂ ਰਲਾਈ ਗਈ, ਸੋਚਦੀ ਤੀ ਮੁੰਡਾ ਗੱਭਰੂ ਹੋਇਆ ਉਹਦਾ ਸਹਾਰਾ ਹੋ, ਆ ਸਿਆਪਿਆਂ ਤੋਂ ਖਹਿੜਾ ਛੁੱਟੂ। ਲੋਕਾਂ ਦੀਆਂ ਖੁਰਲੀਆਂ 'ਚ ਹੱਥ ਮਾਰਦੀ ਫਿਰੀ ਜਾਂਦੀ ਆ। ਆ ਜੋਤ ਨੇ ਤਾਂ ਨਾ ਮੈਨੂੰ ਜਿਉਂਦੇ ਜੀ ਮਾਰ ਕੇ ਰੱਖਤਾ। ਕੀ ਕਰਾਂ, ਕਿਹੜੇ ਹੌਸਲੇ ਲੋਕਾਂ ਦੇ ਕੰਮ ਕਰਾਂ। ਨੀ ਤਾਰੋ, ਤੂੰ ਤਾਂ ਭੱਜੀ ਫਿਰਦੀ ਤੀ, ਉਹਦੇ ਵੀ ਕੰਮ ਕਰਿਆਉਂਦੀ ਤੀ, ਉਹਦੇ ਵੀ। ਕਿਹੜੇ ਹੌਸਲੇ ਨਾਲ ਹੁਣ ਮੈਂ ਫਿਰਾਂ, ਕੀ ਕਰਾਂ ਰੱਬਾ, ਤੂੰ ਤਾਂ ਮੈਨੂੰ ਉਹ ਦਿਨ ਦਿਖਾ ਤੇ ਜਿਨ੍ਹਾਂ ਦੀ ਮੈਨੂੰ ਕਦੇ ਉਮੀਦ ਨਹੀਂ ਤੀ। ਆਪਦੇ ਬੱਚਿਆਂ ਦੀ ਖਾਤਰ ਹਰ ਇੱਕ ਮਰਦਾ, ਹਰ ਇੱਕ ਕੰਮ ਕਰਦਾ, ਪਰ ਮੇਰਾ ਬੱਚਾ ਜਿਹਦੀ ਖਾਤਰ ਮੈਂ ਫਿਰਦੀ ਤੀ ਉਹੀ ਨਰਕ 'ਚ ਗਿਆ। ਕੱਢ ਲਾ ਉਹਨੂੰ ਰੱਬਾ, ਬਾਹਰ ਕੱਢ ਲਾ। ਜਿਹੜੇ ਦੋ ਸਾਹ ਬਚੇ ਨੇ, ਪੰਜ ਸੱਤ ਸਾਲ ਮੈਂ ਵੱਧ ਜੀ ਲੂੰਗੀ। ਮੇਰੇ ਪੁੱਤ ਨੂੰ ਸਹੀ ਸਲਾਮਤ ਕਰ ਦੇ, ਆ ਮੇਰਾ ਖਹਿੜਾ ਛਡਾ ਦੇ। ਦੱਸਾਂ ਤਾਈ ਨੂੰ ਕੰਮ ਤਾਂ ਹੋ ਗਿਆ। ਤਾਈ ਵੀ ਨੀ ਮੈਨੂੰ ਤਾਂ ਕਿਤੇ ਦੀਂਦੀ ਹੈਗੀ, ਪਤਾ ਨਹੀਂ ਕਿੱਥੇ ਹੈਗੀ। ਦੱਸ, ਇੱਕ ਜੋਤ ਦਾ ਡੈਡੀ ਆ ਵਿਚਾਰਾ, ਇੱਕ ਹੱਥ ਨਾਲ ਉਹਨਾਂ ਦੇ ਸਰਦਾਰਾਂ ਦੇ ਲੱਗਿਆ ਰਹਿੰਦਾ। ਕੀ ਕਰੀਏ ਸੱਚੀ ਅਸੀਂ, ਬੜਾ ਮਨ ਦੁਖੀ ਹੁੰਦਾ। ਕਿਹਦੇ ਕੋਲ ਢਿੱਡ ਫੋਲਾਂ, ਕਿਸੇ ਕੋਲ ਗੱਲ ਕਰੋ, ਲੋਕਣੀਆਂ ਤਾਂ ਸਵਾਦ ਲੈਂਦੀਆਂ ਨੇ। ਤਾਈ
ਹਾਂ ਪੁੱਤ।
ਆ ਜਾ ਤਾਈ।
ਲੈ ਫੜ ਚਾਹ ਪੀ ਲੈ।
ਚਾਹ ਲਈ ਤਾਈ?
ਹਾਂ।
ਚੱਲ ਕੋਈ ਨਾ, ਬਹਿ ਜਾ। ਹੋਰ ਠੀਕ ਆ ਤਾਈ?
ਠੀਕ ਆ ਪੁੱਤ, ਤੂੰ ਦੱਸ।
ਬਸ ਠੀਕ ਆ ਤਾਈ, ਟਾਈਮ ਪਾਸ ਕਰੀ ਜਾਂਦੇ ਆ।
ਚੱਲ ਟਾਈਮ ਪਾਸ ਹੀ ਹੈ ਠੀਕ ਹੈ। ਆਏ ਦੱਸ, ਤੇਰਾ ਪੁੱਤ ਨਸ਼ਾ ਕਿਉਂ ਖਾਣ ਲੱਗ ਗਿਆ?
ਨਸ਼ਾ?
ਹਾਂ।
ਉਹ ਨਾ ਨਾ ਤਾਈ, ਲੈ ਤੈਨੂੰ ਕਿਹਨੇ ਕਹਿਤਾ?
ਭਾਈ ਮੈਂ ਤਾਂ ਭਾਈ ਸੁਣਿਆ ਸੀ ਕਿਸੇ ਤੋਂ।
ਨਾ ਨਾ ਤਾਈ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਊਂ ਭੌਂਕਦੇ ਨੇ ਲੋਕ ਤਾਂ। ਨੀ ਤਾਈ, ਸਾਨੂੰ ਤਾਂ ਬਦਨਾਮ ਕਰਨ ਤੇ ਲੋਕ ਤੁਲੇ ਹੋਏ ਨੇ।
ਤਾਰੋ, ਮੈਂ ਤਾਂ ਸੁਣਿਆ ਵੀ ਤੇਰਾ ਮੁੰਡਾ ਨਸ਼ਾ ਕਰਦਾ ਹੈ।
ਨਾ ਨਾ ਤਾਈ, ਤੈਨੂੰ ਗਲਤਫਹਿਮੀ ਹੋਈ ਆ।
ਤੂੰ ਘਰੇ ਜਾ ਕੇ ਪਤਾ ਕਰ ਲਈ ਮੁੰਡੇ ਤੋਂ।
ਤਾਈ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਮੈਨੂੰ
ਤੀਵੀਆਂ ਦਾ ਕੀ ਆ, ਉਹਨਾਂ ਦੇ ਗੱਲਾਂ ਤੇ ਯਕੀਨ ਨਾ ਕਰ।
ਮੈਨੂੰ ਤਾਂ ਤੇਰੇ ਤੇ ਬਥੇਰਾ ਯਕੀਨ ਹੈ, ਪਰ ਜਿਹੜੀਆਂ ਆ ਕੇ ਮੈਨੂੰ ਦੱਸਦੀਆਂ ਨੇ ਵੀ ਉਹਦਾ ਮੁੰਡਾ ਨਸ਼ਾ ਕਰਦਾ, ਮੈਂ ਤੈਨੂੰ ਤਾਰਾ ਮੈਂ ਤੈਨੂੰ ਤਾਂ ਦੱਸਿਆ ਹੈਗਾ।
ਮੱਚਦੀਆਂ ਨੇ ਤਾਈ, ਮੱਚਦੀਆਂ ਨੇ ਸਾਡੇ ਤੇ। ਉਹ ਤਾਂ ਤੇਰੀ ਗੱਲ ਠੀਕ ਆ ਤਾਈ, ਪਰ ਇਹ ਜਿਹੀ ਤਾਂ ਕੋਈ ਗੱਲ ਹੀ ਨਹੀਂ ਤਾਈ, ਭੋਰਾ ਵੀ ਨਹੀਂ। ਮੇਰਾ ਮੁੰਡਾ ਤਾਂ ਸੋਨੇ ਦਾ ਰੁਪਈਆ ਤਾਈ, ਚਿੱਟੀ ਚਾਦਰ ਆ ਮੇਰਾ ਪੁੱਤ ਤਾਂ।
ਤੂੰ ਪੁੱਛ ਤਾਂ ਲਈ ਘਰੇ ਜਾ ਕੇ ਮੁੰਡੇ ਨੂੰ।
ਮੈਂ ਕਹਿੰਦੀ ਆ ਤਾਈ, ਭੋਰਾ ਵੀ ਨਹੀਂ, ਜਿੱਡੀ ਮਰਜ਼ੀ ਸਹੁੰ ਦਵਾ ਲਾ।
ਅੱਜ ਕੱਲ ਦੇ ਮੁੰਡੇ ਨਹੀਂ ਦੱਸਦੇ,
ਨਹੀਂ ਤਾਈ, ਆਪਦੇ ਧੀ ਪੁੱਤ ਦਾ ਪਤਾ ਹੁੰਦਾ ਆਪਾਂ ਨੂੰ ਹਨਾ।
ਕਿੰਨੇ ਪਤਾ ਹੈ, ਜਵਾਕ ਲੁਕੋ ਰੱਖ ਲੈਂਦੇ।
ਚੱਲ ਊਂ ਕੋਈ ਨਾ ਤਾਈ, ਮੈਂ ਤੇਰੀ ਮੋੜਦੀ ਨਹੀਂ, ਮੈਂ ਗੌਰ ਕਰੂੰਗੀ ਊਂ।
ਹਾਂ, ਗੌਰ ਕਰ ਲਈ ਆਪਦੇ ਮੁੰਡੇ ਦੀ।
ਹਾਂ, ਊਂ ਤਾਂ ਸਿਆਣਾ ਤਾਈ, ਪੜਦਾ ਬਥੇਰਾ ਸੋਹਣਾ ਗਾ।
ਅੱਜ ਕੱਲ ਪੜ੍ਹਦੇ ਹੀ ਜਵਾਕ ਇਹੋ ਜਿਹਾ ਕੰਮ ਕਰਦੇ ਨੇ,
ਹਾਂ, ਖੈਰ ਗੱਲ ਤਾਂ ਤੁਹਾਡੀ ਠੀਕ ਆ ਤਾਈ, ਡਰ ਤਾਂ ਲੱਗਦਾ, ਟਾਈਮ ਬਾਹਲਾ ਮਾੜਾ ਆ ਗਿਆ ਨਾ।
ਪਤਾ ਕੋਈ ਨਹੀਂਗਾ। ਹੁਣ ਨਸ਼ਾ ਤਾਂ ਇੰਨਾ ਫੈਲਿਆ ਪਿਆ ਹੈਗਾ। ਹਾਂ, ਉਹ ਪਤਾ ਕਰ ਲਈ।
ਕੋਈ ਨਾ ਤਾਈ, ਮੈਂ ਗੌਰ ਕਰ ਲੂੰਗੀ, ਤੁਸੀਂ ਵੀ ਤਾਂ ਆਪਣੇ ਬਣਾ ਕੇ ਕਹਿੰਦੇ ਹੋ।
ਹਾਂ, ਤਾਂ ਹੀ ਤਾਂ ਹੈ, ਨਹੀਂ ਹੋਰ ਕਿਸੇ ਨੂੰ ਕਿੰਨਾ ਕੁ ਕਹਿਣੇ।
ਹਾਂ, ਕੋਈ ਨਾ ਤਾਈ, ਮੈਂ ਗੌਰ ਰੱਖੂੰਗੀ।
ਮੇਥੋਂ ਤਾਂ ਤੂੰ ਪੈਸੇ ਲਿਜਾ ਕੇ ਉਹਨੂੰ ਦਿੰਨੀ ਹੈਗੀ, ਕਦੇ ਤਾਂ ਕਹਿੰਦਾ ਉਹ ਪੈਂਟ ਲੈਣੀ ਹੈ, ਕਦੇ ਕੁਛ ਕਹਿੰਦਾ। ਤੂੰ ਆਪਦੇ ਮੁੰਡੇ ਦੀ ਗੌਰ ਕਰ,
ਤਾਈ ਹੁਣ ਜਦੋਂ ਜਵਾਕ ਮੰਗ ਲੈਂਦਾ ਹਨਾ, ਉਦੋਂ ਤਾਂ ਦੇਣੇ ਪੈਂਦੇ ਨੇ।
ਫਿਰ ਉਹ ਨਸ਼ਾ ਕਰਦਾ।
ਨਹੀਂ ਨਹੀਂ ਤਾਈ, ਨਸ਼ਾ ਤਾਂ ਕਾਹਨੂੰ ਕਰਦਾ, ਚੱਲ ਕੋਈ ਨਾ, ਮੈਂ ਗੌਰ ਰੱਖੂੰਗੀ।
ਮੇਥੋਂ ਤੂੰ ਪੈਸੇ ਲਿਜਾਨੀ ਆ, ਤੂੰ ਤਾਂ ਮੇਰੇ ਕਿੱਦੇ ਦਾ ਕੰਮ ਕਰਦੀ ਆ ਤਾਰੋ, ਮੈਂ ਤੈਨੂੰ ਤਾਂ ਦੇ ਦੇਣੀ ਆ ਪੈਸੇ, ਪਰ ਲਿਜਾਨੀ ਤਾਂ ਕਬੀਲਦਾਰੀ ਦੀ ਮਾਰੀ ਆ, ਦੇ ਦੇਣੀ ਆ ਤੂੰ ਮੁੰਡੇ ਨੂੰ, ਮੁੰਡਾ ਤੇਰਾ ਨਸ਼ਾ ਕਰਦਾ।
ਕੀ ਕਰਾਂ ਤਾਈ, ਤੁਹਾਨੂੰ ਪਤੀ ਆ ਜਵਾਕ ਜਦੋਂ ਮੰਗ ਲੈਂਦਾ, ਮਾਂ ਬਾਪ ਤੋਂ ਕਿੱਥੇ ਜਵਾਬ ਦਿੱਤਾ ਜਾਂਦਾ।
ਫਿਰ ਉਹਦੀ ਗੌਰ ਵੀ ਕਰ ਮੁੰਡੇ ਦੀ।
ਠੀਕ ਆ ਤਾਈ, ਮੈਂ ਗੌਰ ਕਰੂੰਗੀ ਕੋਈ ਨਾ।
ਹਾਂ, ਗੌਰ ਕਰ ਉਹਦੀ।
ਚੰਗਾ ਤਾਈ, ਮੈਂ ਜਾਨੀ ਆ, ਕੋਈ ਨਾ ਮੈਂ ਗੌਰ ਕਰੂੰ।
ਚੰਗਾ ਵਗ ਜਾ ਪੁੱਤ, ਕੋਈ ਨੀ ਕਰ ਲਈ।
ਚੰਗਾ।
ਮੁੰਡਾ ਤਾਂ ਤੇਰੇ ਇੰਨੇ ਨਸ਼ੇ ਕਰਦਾ, ਹਜੇ ਤੂੰ ਪਰਦੇ ਪਾਉਣੀ ਹੈਗੀ। ਗੌਰ ਤਾਂ ਕਰ ਲੈ ਆਪਦੇ ਮੁੰਡੇ ਦੀ, ਸਾਰਾ ਪਿੰਡ ਤਾਂ ਥੂ ਥੂ ਕਰਦਾ ਹੈਗਾ।
ਹਾਏ ਰੱਬਾ, ਆ ਦੇਖ ਲਾ, ਆਹੀ ਕਸਰ ਬਾਕੀ ਰਹਿ ਗਈ ਸੀ ਜਿਹੜਾ ਹੁਣ ਤਾਈ ਨੂੰ ਵੀ ਪਤਾ ਲੱਗ ਗਿਆ। ਹਾਏ ਰੱਬਾ, ਜਾਂ ਤਾਂ ਮੇਰੇ ਪੁੱਤ ਨੂੰ ਠੀਕ ਕਰ ਦੇ ਜਾਂ ਮੈਨੂੰ ਚੱਕ ਲਾ, ਮੈਨੂੰ ਤਾਂ ਮੌਤ ਦੇ ਦੇ ਜੀ ਜ਼ਿੰਦਗੀ ਨਾਲੋਂ। ਐਡੀ ਨਖਰੇ ਵਾਲੀ ਤਾਰੋ, ਅੱਜ ਲੋਕਾਂ ਦੀਆਂ ਕੀ ਕੀ ਗੱਲਾਂ ਸੁਣਨੀਆਂ ਪੈਂਦੀਆਂ ਨੇ। ਆਹ ਜੋਤ ਤੇ ਤਾਂ ਮੈਨੂੰ ਇੰਨਾ ਗੁੱਸਾ ਚੜਦਾ ਨਾ, ਇੱਕ ਮੇਰਾ ਪੁੱਤ ਆ ਇਹ, ਕਰਾਂ ਕੀ ਮੈਂ, ਬਹੁਤ ਮਨ ਦੁਖੀ ਆ।
ਜਵਾਕ ਦਾ ਬੜਾ ਲੱਥ ਹੋ ਰਿਹਾ ਹੈ, ਜਿਵੇਂ ਨਹੀਂ ਦੇਖਦਾ ਹੈ, ਇੰਨਾ ਤੇਜ਼ ਮੋਟਰਸਾਈਕਲ ਆ। ਪਰ ਇਹਦੇ ਵੀ ਕੀ ਸਾਰਿਆ, ਨਸ਼ੇ ਨਾਲ ਡੱਕਿਆ ਹੋਇਆ ਸਾਲਾ। ਸਾਰੇ ਜਵਾਕ ਵਿਗਾੜਤੇ ਨੇ। ਆ ਸਾਡੇ ਵਾਲੇ ਤਾਰੇ ਦਾ ਮੁੰਡਾ ਵੀ ਇਹਨੇ ਵਿਗਾੜਿਆ ਗਾ। ਕੋਈ ਨਹੀਂ, ਇਹਦਾ ਹੱਲ ਕਰਨਾ ਪਊ। ਮੈਨੂੰ ਐਂ ਲੱਗਦਾ ਵੀ ਨਸ਼ਾ ਪੱਤਾ ਵੇਚਦਾ ਹੋਊ ਮਾੜਾ ਮੋਟਾ। ਇਹ ਮੁੰਡੇ ਨੂੰ ਸਾਰੇ ਨੂੰ ਖਰਾਬ ਕਰੂਗਾ ਇਹਨੂੰ।
ਦੇਖਦੇ ਹਾਂ, ਇੱਕ ਤਾਂ ਬੰਟੀ ਨਹੀਂ ਆਇਆ ਹਜੇ ਤੱਕ, ਉਹ ਪਤਾ ਨਹੀਂ ਕਿੱਧਰ ਲੰਘ ਗਿਆ। ਚੱਲ ਆ ਜੂਗਾ, ਇਹਦੇ ਨਾਲੋਂ ਤਾਂ ਵਧੀਆ ਹੀ ਆ ਉਹ। ਰੱਬ ਵੀ ਲਾ ਦੇਖ ਲੈ ਕਿਹੋ ਜਿਹੇ ਨੂੰ ਦਿੰਦਾ ਹੈ। ਜਿਹਦੇ ਜ਼ਮੀਨ ਜਾਇਦਾਦ ਆ ਉਹ ਊਂ ਨਸ਼ੇ ਨਾਲ ਟੁੰਨ ਹੋਏ ਰਹਿੰਦੇ ਨੇ, ਜਿਹਦੇ ਨਹੀਂ ਹੈਗੀ ਉਹ ਵਿਚਾਰੇ ਊਂ ਟਾਈਮ ਪਾਸ ਕਰਦੇ ਨੇਗੇ। ਆਪਣਾ ਬੰਟੀ ਤਾਂ ਵਧੀਆ ਹੈਗਾ, ਚੱਲ ਇਹੋ ਜਿਹਾ ਤਾਂ ਨਹੀਂ ਹੈਗਾ। ਆਪਾਂ ਤਾਂ ਰੱਬ ਦਾ ਸ਼ੁਕਰ ਕਰਦੇ ਹਾਂ, ਇਹੋ ਜਿਹਾ ਜਵਾਕ ਹਰੇਕ ਨੂੰ ਦੇਵੇ ਰੱਬ। ਚੱਲ ਦੇਖਦਾ ਕਿੱਧਰ ਗਿਆ ਉਹ।
ਚੰਗਾ ਬਾਪੂ, ਚੱਲਦਾ ਮੈਂ ਤਾਂ।
ਕਿੱਥੇ ਚੱਲਿਆ?
ਬਸ ਬਾਪੂ, ਆਪਣੇ ਜਿਹੜੇ ਆਹ ਪਿੰਡ ਦੀ ਮੰਡੀਰ ਆ, ਇਹ ਨਸ਼ੇ ਨੁਸ਼ਿਆਂ 'ਚ ਬਾਹਲੀ ਪੈ ਰਹੀ ਆ। ਅਸੀਂ ਇਕੱਠ ਜਿਹਾ ਰੱਖਣ ਦੀ ਸਲਾਹ ਕਰਦੇ ਸੀ, ਉਹਨਾਂ ਨਾਲ ਚੱਲ ਕੇ ਆਉਣਾ, ਬਜ਼ੁਰਗ ਬੈਠੇ ਨੇ ਆਪਣੀ ਥਾਈ 'ਚ।
ਤੂੰ ਨਾ ਬਗੈਰ ਮਤਲਬ ਦੁਸ਼ਮਣੀ ਮੁੱਲ ਲੈ ਲਈ, ਤੈਨੂੰ ਕੀ ਲੋੜ ਹੈ?
ਉਹ ਕੁਛ ਨਹੀਂ ਦਾ ਬਾਪੂ, ਫਿਰ ਕਿਸੇ ਨੂੰ ਤਾਂ ਪਿੰਡ 'ਚ ਮੂਹਰੇ ਲੱਗਣਾ ਪਊ। ਚੰਗਾ ਬਾਪੂ, ਚੱਲਦਾ ਮੈਂ।
ਚੰਗਾ ਭਾਈ।
ਚੰਗਾ ਹਰਮਨ, ਰੋਟੀ ਤਾਂ ਖਾ ਲੈ ਪੁੱਤ।
ਬਸ ਮਾਤਾ।
ਕੀ ਤਾਂ ਕੀ ਲੈਣਾ ਤਾਂ ਕੀ ਬੱਕੀ ਲੈਣੀ ਆ ਕਿਸੇ ਤੋਂ? ਮੂੰਹ ਤੁਰਿਆ ਫਿਰਦਾ ਰਹਿਣਾ ਕਿਸੇ ਟਾਈਮ ਨਾਲ।
ਉਹ ਮਾਤਾ ਕਿਸੇ-
ਨਾ ਰੋਟੀ ਖਾਵੇ ਨਾ ਪਾਣੀ ਪੀਵੇ।
ਮਾਤਾ, ਕਿਸੇ ਨੂੰ ਤਾਂ ਮੂਹਰੇ ਲੱਗਣਾ ਪਊਗਾ।
ਕਿਸੇ ਨੂੰ ਤਾਂ ਕੀ ਲੈਣਾ, ਉਹੀ ਬੈਰੀ ਬਣ ਜਾਂਦੇ ਨੇ ਜਿਨ੍ਹਾਂ ਦਾ ਕਿਸੇ ਦਾ ਆਪਾਂ ਮਾੜਾ ਮੋਟਾ ਉਹ ਕਰਦੇ ਨਹੀਂ ਪੁੱਤ, ਰੋਟੀ ਖਾ ਕੇ ਜਾ।
ਚੱਲ ਕੁਛ ਨਹੀਂ ਹੁੰਦਾ ਮਾਤਾ, ਚੰਗਾ ਫਿਰ ਹੱਥ ਨਹੀਂ ਨਾ ਨਾ, ਬਸ ਮਾਤਾ, ਬਸ ਮਾਤਾ।
ਜਾਣ ਦਿੰਦੀ। ਨਾ ਪੁੱਤ, ਮੇਰੇ ਪੁੱਤ ਰੋਟੀ ਖਾ ਕੇ ਜਾ।
ਨਹੀਂ ਨਹੀਂ, ਕੋਈ ਨਹੀਂ ਮਾਤਾ। ਬਸ ਮਾਤਾ, ਹੱਥ ਨਹੀਂ ਖਾਊਂਗਾ ਤੇ ਲੇਟ ਹੋਈ ਨਾ ਮਾਤਾ ਮੈਂ।
ਚੱਲ ਤੇਰੀ ਮਰਜ਼ੀ ਆ। ਲਈ ਇਹਨੂੰ ਜਮੇ ਨੀ ਕੁਛ ਕਹਿੰਦਾ, ਨਾ ਰੋਟੀ ਨਾ ਪਾਣੀ, ਐਂ ਤੁਰਿਆ ਜਾਂਦਾਗਾ। ਕੋਈ ਇਹਦਾ ਵਿਆਹ ਕਰ ਦੋ ਕੁੜੀ ਦੇਖ ਕੇ, ਹੋਰ ਫਿਰ ਤਾਂ ਕੋਈ ਹੱਲ ਨਹੀਂ ਹੈਗਾ।
ਤੂੰ ਚੱਕ ਲਾ
ਹਾਂ, ਮੈਂ ਕੀ ਕਰਾਂ ਮਾਂਜਾ ਚੱਕ ਕੇ? ਮਾਂ ਤਾਂ ਧੀ ਨੂੰ ਸਮਝਾਉਂਦੇ, ਪੁੱਤ ਨੂੰ ਤਾਂ ਬਾਪ ਹੀ ਸਮਝਾਉਂਦਾ ਹੁੰਦਾਗਾ। ਹੁਣ ਦੱਸ, ਉਹ ਜਾਂਦਾ ਤੁਰਿਆ, ਕੀ ਹੱਲ ਕਰੀਏ? ਕੀ ਇਹਨੂੰ ਕੋਈ ਉਹ ਕਰੂਗਾ? ਉਹੀ ਜਿਨ੍ਹਾਂ ਦੇ ਇਹ ਮਗਰ ਲੱਗਿਆ ਫਿਰਦਾ, ਉਹੀ ਇਹਦੇ ਬੈਰੀ ਬਣ ਕੇ ਖੜ ਜਾਣਗੇ ਕੱਲ ਨੂੰ। ਫਿਰ ਫਿਰੀ ਜਾਈ ਮਗਰ, ਨਾਲੇ ਤੂੰ ਕਿਹ ਚੱਕੀ, ਨਾਲੇ ਇਹ ਫਿਰੀ ਜਾਊਗਾ। ਸੁਣਨੀ ਨਹੀਂ ਕਿਸੇ ਦੀ, ਸੁਣਾਉਣੀ ਨਹੀਂ ਹੈਗੀ। ਨਸ਼ਿਆਂ ਦੇ ਨਸ਼ਿਆਂ ਦੇ ਨਸ਼ਿਆਂ ਦੇ ਬਸ। ਕਿਸੇ ਦੀ ਕੌਣ ਸੁਣਦਾ ਅੱਜ ਨਸ਼ੇ ਵਾਲਾ?
ਕਿਉਂ ਟੇਲਿਆ?
ਹੂੰ।
ਜੰਟੀ ਦਾ ਮੁੰਡਾ ਤਾਰੀ।
ਹੋਰ ਬਜ਼ੁਰਗੋ, ਕਿਵੇਂ ਹੋ? ਠੀਕ ਠਾਕ ਹੋ?
ਆਹੋ ਆ, ਚੰਗਾ ਸੀ।
ਹੋਰ ਚਾਚੇ, ਠੀਕ ਆ?
ਠੀਕ ਹਰਮਨ, ਠੀਕ, ਵਧੀਆ। ਕਿੱਧਰ ਫਿਰ ਰਿਹਾ?
ਬਸ ਚਾਚੇ, ਬਸ ਆਪਣੇ ਪਿੰਡ ਦੇ ਜਵਾਕਾਂ ਦੀ ਟੈਨਸ਼ਨ ਹੀ ਬੜੀ ਲਈ ਬੈਠਾ।
ਉਹ ਬਾਹਲਾ ਗਲਤ ਹੋ ਰਿਹਾ ਭਾਈ ਪਿੰਡ, ਕੀ ਕਰੀਏ? ਨਿੱਕੇ ਨਿੱਕੇ ਜਵਾਕ ਬਾਹਰ ਗੰਦਾ ਨਸ਼ਾ ਖਾਣ ਲੱਗ ਗਏ ਜੀ, ਬਚ ਰਹਿਣ ਤਾਂ ਵੀ।
ਉਹ ਆਪਣੇ ਨਾ ਜਿਹੜਾ ਐਮਐਲਏ ਦਾ ਖਾਸ ਬੰਦਾ, ਉਹ ਆਪਣੇ ਪਿੰਡ 'ਚ ਲਿਆਉਂਦਾ ਚਿੱਟਾ, ਉਹਨਾਂ ਨੂੰ ਰੋਕੋ। ਜੇ ਮੈਂ ਰੋਕਦਾ ਉਹਨਾਂ ਨੂੰ ਤਾਂ ਉਹ ਮੈਨੂੰ ਮਾਰਨ ਨੂੰ ਪੈਂਦੇ ਨੇ।
ਨਾ ਨਾ, ਰੋਕੋ ਭਾਈ, ਰੋਕੋ ਜ਼ਰੂਰ।
ਤੁਸੀਂ ਮੇਰਾ ਸਾਥ ਦਿਓ, ਆਪਾਂ ਚੱਲਦੇ ਆਂ, ਕੋਈ ਹੱਲ ਕਰੀਏ ਇਹਨਾਂ ਦਾ। ਬਹੁਤ ਮੰਡੀਰ ਨੇ ਗੰਦ ਪਾ ਰੱਖਿਆ।
ਬਹੁਤ ਉਹ ਨਾਲ ਚੱਲਾਂਗੇ ਬਾਈ, ਕਿਤੇ ਮਰਜ਼ੀ ਲੈ ਚੱਲ।
ਹਾਂ।
ਬਹੁਤ ਦੇਵਾਂਗੇ ਤੇਰਾ।
ਪਿੰਡ 'ਚ ਬਹੁਤ ਚੋਰੀਆਂ ਹੋ ਰਹੀਆਂ ਨੇ, ਨਸ਼ੇੜੀ ਬਣ ਰਹੇ ਨੇ, ਗੰਦ ਪਾ ਰੱਖਿਆ ਇਹਨਾਂ ਨੇ। ਬੁੜੀਆਂ ਨੂੰ ਤੰਗ ਕਰਦੇ ਨੇ, ਕੁੜੀਆਂ ਨੂੰ ਕਾਲਜ ਜਾਂਦੀਆਂ ਨੂੰ ਤੰਗ ਕਰਦੇ ਨੇ ਲਾ ਕੇ ਚਿੱਟਾ। ਇਹਨਾਂ ਤੁਸੀਂ ਮੇਰੇ ਨਾਲ ਚੱਲੋ, ਆਪਾਂ ਇਹਨਾਂ ਦਾ ਬੰਦ ਕਰੀਏ ਸਿਸਟਮ।
ਕਿਸੇ ਦਾ ਕੋਈ ਚੱਕ ਲਿਆ, ਕਿਸੇ ਦਾ ਕੋਈ ਚੱਕ ਲਿਆ, ਪੁੱਠਾ ਸਿੱਧਾ ਬੋਲਦੇ ਨੇ ਬੁੜੀਆਂ ਠੇਰੀਆਂ ਨੂੰ, ਕੁੜੀਆਂ ਕਤਰੀਆਂ ਨੂੰ।
ਤੁਸੀਂ ਮੇਰੇ ਨਾਲ ਚੱਲੋ, ਇਹ ਜਿਹੜਾ ਕਾਲਾ ਇਹਨਾਂ ਦਾ ਹੱਲ ਕਰਕੇ ਦਈਏ ਆਪਾਂ।
ਬਹੁਤ ਔਖਾ।
ਹਾਂ,
ਹਾਂ,
ਚਲੋ ਇਕੱਠੇ ਹੋ,
ਇਕੱਠੇ ਹੋ ਜਾਓ ਭਾਈ, ਸਾਰੇ
ਚਲੋ ਮੇਰੇ ਨਾਲ ਚੱਲੋ,
ਇਕੱਠੇ ਹੋ ਕੇ ਨਾਲ
ਇਕੱਠੇ ਹੋ ਜਾਓ,
ਫਿਰ ਚੱਲਦੇ ਆਂ।
ਆਪਣੇ ਤਾਂ ਬਹੁਤ ਜਵਾਕ
ਹੰਬਲਾ ਮਾਰੋ ਸਾਰੇ ਜਣੇ ਰਲ ਮਿਲ ਕੇ। ਭਾਈ ਤੇਰਾ ਅਸੀਂ ਸਾਥ ਦੇਵਾਂਗੇ ਹਰਮਨ,
ਸਾਥ ਦੇਵਾਂਗੇ।
ਉਹ ਜੰਟੀ
ਉਹ
ਤੂੰ ਆਓ।
ਦਾ।
ਸੋਡੇ ਵਾਲੇ ਜਵਾਕ ਵੀ ਲੱਗ ਰਹੇ ਨੇ ਨਾਲ, ਇੱਕ ਲੱਗਿਆ ਹੋਣਾ, ਹੁਣ ਚਾਰ ਹੋਰ ਲਾਤੇ ਉਹਨਾਂ ਨੇ।
ਹਾਂ
ਪਹਿਲਾਂ ਉਹ ਦੋ ਸੀ, ਹੁਣ ਪੱਠ ਹੋ ਗਏ। ਹੁਣ ਜੇ ਮੈਂ ਕੁਛ ਕਰਦਾ ਤਾਂ ਉਹ ਮੈਨੂੰ ਮਾਰਨ ਨੂੰ ਪੈਂਦੇ ਨੇ।
ਆਹੋ।
ਉਹ ਪਹਿਲਾਂ ਸਾਡੇ ਏਜੰਟੀ ਦਾ ਮੁੰਡਾ ਸੀ ਤਾਰੀ, ਐਡਾ ਚੰਗਾ ਮੁੰਡਾ ਸੀ ਉਹ, ਕਾਸੇ ਦੇ ਹੱਥ ਨਹੀਂ ਲਾਉਂਦਾ
ਹੂੰ। ਮੇਰਾ
ਉਹ ਵੀ ਪੱਟਦਾ ਇਹਨਾਂ ਨੇ।
ਸੀ। ਉਹ ਮੰਡੀਰ ਨੇ ਉਹ ਵੀ ਪੱਟਦਾ,
ਹੂੰ
ਉਹ ਵੀ ਨਸ਼ੇ ਖਾ।
ਆ ਪਰਸੋਂ ਉਹਨਾਂ ਦਾ ਭੋਲੇਗਾ, ਉਹ ਸਮਾਨ ਲੱਗੀ ਮਰ ਗਿਆ, ਚੰਡ ਰੇਂਜ ਵਿੱਚ ਹੀ ਰਹਿ ਗਈ।
ਹਾਂ ਹਾਂ, ਵਿੱਚ ਹੀ ਰਹੀ ਭਾਈ, ਬੜਾ ਉਹ ਹੈ ਤਾਂ ਨਸ਼ਾ, ਬੜਾ ਨਸ਼ਾ ਚੱਲ ਪਿਆ ਭਾਈ।
ਉਹ ਵਿੱਚ ਹੀ ਰਹਿ ਗਈ।
ਕਰੋ ਮੇਰੇ ਨਾਲ ਚੱਲੋ, ਆਪਾਂ ਹੱਲ ਕਰੀਏ ਇਹਨਾਂ ਦਾ, ਇਹਨਾਂ ਨੂੰ ਗੰਦ ਪਾਉਣ ਤੋਂ ਰੋਕੀਏ। ਜਿਹੜਾ ਇਹ ਨਾਲ ਕਰਦਾ ਵਿੱਚ ਇਹਨੂੰ, ਉਹਨੂੰ ਰੋਕੀਏ ਆਪਾਂ।
ਜ਼ਰੂਰ ਕਰਾਂਗੇ ਭਾਈ,
ਜ਼ਰੂਰ ਕਰਾਂਗੇ ਭਾਈ,
ਜੋ ਬਲੈਕ ਕਰਦੇ ਨੇ ਇਹਨਾਂ ਨੂੰ ਰੋਕੀਏ।
ਸਾਰੇ ਜਣੇ ਇਕੱਠੇ ਹੋ, ਆਪਣੇ ਰੇੜੂਆਂ 'ਚ ਬੁਲਾ ਦਾਂਗੇ।
ਹਾਂ, ਰੇਡੂਆਂ 'ਚ ਬੁਲਾਓ, ਤੁਸੀਂ ਮੇਰੇ ਨਾਲ ਚੱਲੋ।
ਹਾਂ, ਸਪੀਕਰਾਂ 'ਚ ਬੁਲਾ ਕੇ ਵੀ ਆਪਣੇ ਪਿੰਡ 'ਚ ਭਾਈ ਗੰਦਾ ਨਸ਼ਾ ਆ ਗਿਆ,
ਚਲੋ
ਉਹ ਕਾਹਨੂੰ ਹਟਦੇ ਨੇ ਭਾਈ ਜਿਹੜੇ ਐ ਐਮ ਐਲ ਏ ਨੇ,
ਇਹਨੂੰ ਰੋਕੋ।
ਹਟਾਉਣਾ ਪਊਗਾ ਬਾਪੂ, ਫਿਰ ਹੋਰ ਹੱਲ ਕੀ ਗਿਆ?
ਹਾਂ, ਹੱਲ ਹੱਲ ਤਾਂ ਇਹੀ ਹੋਊਗਾ।
ਕੱਲ ਨੂੰ ਆਪਣੇ ਘਰੇ ਆਉਣਗੇ, ਆਪਣੀਆਂ ਕੁੜੀਆਂ ਕਤਰੀਆਂ ਆਪਣੀਆਂ ਨੇ, ਕੱਲ ਨੂੰ ਕਾਲਜ ਪੜ੍ਹਦੀਆਂ ਨੇ, ਉਹਨਾਂ ਨੂੰ ਤੰਗ ਕਰਦੇ ਨੇ, ਫਿਰ ਕੀ ਕਰੀਏ?
ਹਾਂ,
ਜਿਹੜੇ ਮੰਤਰੀ ਨੇ ਕਰਾਉਂਦੇ ਨੇ, ਜਿਹੜੇ ਮੰਤਰੀ ਨੇ ਭਾਈ ਉਹ ਕਰਾਉਂਦੇ ਨੇ, ਉਹਨਾਂ ਦੇ ਬੰਦੇ ਨੇ
ਫਿਰ ਜਦਾ ਘਰੇ ਬਹਿ ਨੇ ਇੱਜ਼ਤ।
ਮੰਤਰੀ ਕਰਾਉਂਦੇ ਨੇ
ਚਿੱਟੇ।
ਮੰਤਰੀਆਂ ਖਿਲਾਫ ਵੀ ਬੋਲਣਾ ਪਊ।
ਵੱਡੇ ਵੱਡੇ ਕਰਦੇ।
ਤੁਸੀਂ ਮੇਰੇ ਨਾਲ ਚੱਲੋ, ਬੋਲੂ ਮੈਂ।
ਹਾਂ,
ਚੱਲੋ ਇਕੱਠੇ ਹੋ ਗਏ ਆਪਾਂ ਚੱਲਦੇ ਆਂ।
ਬੋਲਣਾ ਪਊ। ਚੱਲ
ਇਕੱਠੇ ਹੋ ਕੇ ਭਾਈ ਉਹਨਾਂ ਨੂੰ ਘੇਰੋ ਫਿਰ,
ਚਲੋ ਮੇਰੇ ਨਾਲ, ਆਪਾਂ ਕਰਦੇ ਆਂ ਹੱਲ ਇਹਨਾਂ ਦਾ।
ਘੇਰਨੇ ਹੀ ਪੈਣਗੇ, ਊਂ ਤਾਂ ਆਪਣਾ ਕੰਮ ਚੱਲਦਾ ਨਹੀਂ, ਫਿਰ ਐਂ ਤਾਂ ਬਦੀਨ ਕਰਨਗੇ ਉਹ।
ਉਹਨਾਂ ਨੂੰ ਘੇਰੋ, ਇਹ ਹੱਲ ਫੇਰ ਹੋਊਗਾ।
ਨੱਥ ਪਾਉਣੀ ਪਊ,
ਹਾਂਜੀ,
ਹਾਂ,
ਫੇਰ ਹੀ ਕੰਮ ਲੋਟ ਆਊਗਾ। ਨਹੀਂ ਇਹ ਤਾਂ ਭਾਈ ਬਾਹਲਾ ਕੰਮ ਖਰਾਬ ਹੋ ਜੂ। ਨਿੱਕੇ ਨਿੱਕੇ ਜਵਾਕ ਪੱਟੇ ਗਏ, ਛੋਟੇ ਛੋਟੇ ਦਸ ਦਸ ਸਾਲ ਦੇ।
ਕੋਈ ਅੱਠ ਸਾਲ ਦਾ, ਕੋਈ ਦਸ ਸਾਲ ਦਾ, ਕੋਈ ਪੰਦਰਾਂ ਸਾਲ ਦਾ।
ਪਰਵਾਹ ਹੀ ਨਹੀਂ ਮੰਨਦੇ ਮਾਂ ਪਿਓਾਂ ਦੀ।
ਨਾ ਡਰਦੇ ਹੀ ਨਹੀਂ।
ਮੰਨਣ ਦੀ ਕੀ, ਸਮਾਨ ਲੱਗੇ ਉਹਨੂੰ ਪਤੀ ਨਹੀਂ ਸਾਡਾ ਮਾਂ ਪਿਓ ਕੌਣ ਆ,
ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਪਤਾ ਹੀ ਨਹੀਂ
ਕੌਣ ਆ
ਵੀ ਕੌਣ ਸਾਡਾ ਮਾਂ ਪਿਓ, ਕੌਣ ਕੌਣ ਆ, ਨਾ ਮਾਂ
ਲੱਗਦਾ
ਡੱਕ ਕੇ ਨਸ਼ਿਆਂ ਨਾਲ ਪੁੱਠਾ ਸਿੱਧਾ ਬੋਲੀ ਜਾਂਦੇ ਨੇ।
ਨਾ ਪਿਆਣਾ।
ਉਹ ਖਾ ਕੇ ਪਤਾ ਹੀ ਨਹੀਂ ਲੱਗਦਾ ਭਾਈ ਜਿਹੜਾ ਚਿੱਟਾ ਪੀ ਕੇ, ਇਹ ਤਾਂ ਐਂ ਵੱਜਦੇ ਨੇ ਵਿੱਚ ਕੌਲੇ ਜਾਂਦੇ ਪੀ।
ਇੱਕ ਆ ਭੈਣ ਦੇ ਯਾਰ ਦੇ ਆ ਚੱਲ ਰਹੇ ਨੇ ਸਨਿਚਰ ਜੇ, ਕੋਈ ਦੋ ਪਾਲਾਂ ਦਾ ਮੂੰਹ, ਕੋਈ ਚਾਰ ਪਾਲਾਂ ਦਾ।
ਹਾਂ, ਇਹ ਬਹੁਤ ਓਏ ਉਹੀ ਨੇ ਕਾਲੇ ਵਰਗੇ ਦਿੰਦੇ ਨੇ ਮੰਡੀਰ ਨੂੰ, ਮੰਡੀਰ ਗਾਹਾਂ ਸਪਲਾਈ ਕਰਦੀ ਆ।
ਹਾਂ, ਉਹੀ ਲਿਆਉਂਦਾ ਉਹ।
ਉਹ ਕਾਲਾ ਤਾਂ ਬਹੁਤ ਕੰਮ ਖਰਾਬ ਕਰ ਰਿਹਾ ਭਾਈ।
ਹਾਂ,
ਕਾਲੇ ਨੂੰ ਰੋਕਦਾ, ਪਹਿਲਾਂ ਕਾਲੇ ਨੂੰ ਪਿੰਡ 'ਚ ਵੜਨ ਨੂੰ ਹਟਾਉਣੇ ਆ।
ਹਾਂ, ਉਹੀ ਕੰਮ ਖਰਾਬ ਕਰਦਾ ਸਾਰਿਆਂ ਨਾਲੋਂ ਜ਼ਿਆਦਾ।
ਬਣਨੋਂ ਹਟਾ। ਜੇ ਉਹਦੇ ਨੱਥ ਪਾਈ ਜਾਵੇ ਸਾਰਾ ਕੁਝ ਹੋ ਜੂ ਬਸ।
ਹੋਊਗਾ ਜੀ, ਉਹੀ ਆ ਮੇਨ ਮੁੱਢਾ ਤਾਂ ਉਹੀ ਉਹਨਾਂ ਦਾ ਸਾਰਾ ਨਸ਼ੇੜੀਆਂ ਦਾ।
ਮੇਨ ਮੁੱਦਾ।
ਉਹੀ ਹੈ, ਕਾਲਾ ਹੀ ਹੈ ਭਾਈ, ਉਹੀ ਹੈ।
ਉਹ ਤਾਂ ਮੈਂ ਮੈਂ ਐਵੇਂ ਤੇ ਹੱਥ ਹੈਗਾ
ਹਾਂ,
ਪਰ ਐਮਐਲਏ ਦੇ ਕੇਰਾਂ ਉਹਨੂੰ ਕਰੀਏ ਕੋਈ ਹੱਲ, ਫੇਰ ਹੀ ਐਮਐਲਏ ਤੱਕ ਗੱਲ ਜਾਊਗੀ।
ਤਾਂ ਹੀ ਉਹ ਆਉਂਦਾ ਗਾ। ਹਾਂ, ਫੇਰ ਹੀ ਜਾਊ।
ਹਾਂ, ਫੇਰ ਹੀ
ਫੇਰ ਹੀ ਦੱਸੂ ਉਹ, ਊਂ ਕੀ ਪਤਾ ਲੱਗਦਾ ਵੀ ਕਿਹੜਾ ਹੈ, ਕਿਹੜੇ ਦਾ ਉਹ, ਕਿਹੜੇ ਦਾ ਕੁਛ ਹੈ, ਕਿਹਦਾ ਪੁੱਤ ਹੈ, ਕਿਹਦਾ ਧੀ ਹੈ, ਊਂ ਤਾਂ ਪਤਾ ਵੀ ਨਹੀਂ ਲੱਗਦਾ।
ਉਹਦਾ ਰੋਜ਼ ਮੋਬਾਈਲਾਂ 'ਚ ਐਂ ਲੱਗਦਾ ਫਲਾਨੇ ਥਾਂ ਵਿੱਚ ਚਿੱਟੇ ਵਾਲਾ ਮਰ ਗਿਆ।
ਹਾਂ,
ਮਾਰਨੀ ਹੈ ਜੀ, ਆਪਣੇ ਪਿੰਡ 'ਚ ਹੀ ਦੇਖ ਲਓ ਚਾਰ ਪੰਜ ਮਰ ਗਏ
ਹਾਂ, ਮਰ ਜਾਂਦੇ ਨੇ
ਹੋਰ।
ਆ ਪਿਛਲੇ ਮਹੀਨੇ, ਦੇਖ ਲਓ ਜੀ, ਸਰਿੰਜਾਂ ਵੀ ਹੱਥ 'ਚ ਹੀ ਰਹਿ ਜਾਂਦੀਆਂ ਨੇ।
ਹੂੰ ਹਾਂ, ਨਾਲੇ ਮਰਦੇ ਵੀ ਨਵੇਂ ਮੁੰਡੇ ਨੇ, ਨਵੀਆਂ ਕੁੜੀਆਂ
ਠੀਕ ਹੈ। ਉਹ ਗੋਲੀਆਂ ਘੋਲ ਘੋਲ ਕੇ ਵੀ ਟੀਕੇ ਲਾਈ
ਮੰਡੀਰ ਤਾਂ ਜਮੀ ਖਤਮ ਆ
ਕੁੜੀਆਂ ਵੀ ਲੱਗੀਆਂ ਵਿੱਚ ਖਾਣਾ।
ਜਾਂਦੇ ਨੇ, ਵਿੱਚ ਗੋਲੀਆਂ ਘੋਲ ਲੈਂਦੇ ਨੇ, ਗੋਲੀਆਂ ਘੋਲ ਕੇ ਟੀਕੇ ਲਾਈ
ਸਾਰੀ, ਨਹੀਂ ਕੁੜੀਆਂ ਹੀ ਬਰੋਬਰ ਹੋਈਆਂ ਪਈਆਂ ਨੇ, ਇੱਕ ਨਾਲ
ਹੋਰ।
ਜਾਂਦੇ ਨੇ, ਵਿੱਚ ਕੈਪਸੂਲ ਘੋਲ ਲਏ,
ਦੀ ਗੱਲਬਾਤ ਕਰੀ ਪਈ ਆ ਸਾਰਿਆਂ ਨੇ।
ਹਾਂ
ਟੀਕੇ ਲਾਈ ਜਾਂਦੇ ਨੇ, ਇੰਨੇ ਇੰਨੇ ਸਰੰਜਾਂ ਰੱਖਦੇ ਨੇ ਕੋਲੇ।
ਹਾਂ,
ਬਹੁਤ ਪੱਟੀ ਮੈਸ ਕਰਤੀ ਵੀ ਨਸ਼ੇ ਨੇ ਤਾਂ।
ਕੋਈ ਨਹੀਂ ਸ਼ੇਰਾ, ਅਸੀਂ ਤੇਰਾ ਸਾਥ ਪੂਰਾ ਦੇਵਾਂਗੇ, ਕੋਈ ਡਿੱਕਾ ਨਾ ਮੰਨ ਤੂੰ।
ਠੀਕ ਆ ਬਾਪੂ, ਚੰਗਾ, ਧੰਨਵਾਦ।
ਹੋਰ ਵੀ ਆਪਾਂ ਚਾਰ ਬੰਦਿਆਂ ਨੂੰ ਨਾਲ ਲਾਵਾਂਗੇ।
ਧੰਨਵਾਦ ਬਾਪੂ, ਧੰਨਵਾਦ।
ਹਾਂ, ਕੋਈ ਡਿੱਕਾ ਨਾ ਮੰਨ ਤੂੰ, ਕੱਢ ਦਾਂਗੇ ਕਾਲੇ ਕੂਲੇ ਦੀਆਂ ਤੜਾਂ।
ਫੇਰ ਹੀ ਹੱਲ ਹੋਊ ਕੋਈ। ਠੀਕ ਆ ਬਾਪੂ, ਠੀਕ ਆ, ਠੀਕ ਆ ਬਾਪੂ। ਚੰਗਾ ਬਾਪੂ, ਮੈਂ ਚੱਲਦਾ, ਫਿਰ ਆਪਾਂ ਇੱਕ ਦਿਨ ਇਕੱਠ ਰੱਖਾਂਗੇ, ਫਿਰ ਤੁਸੀਂ ਮੇਰੇ ਨਾਲ ਚੱਲਿਓ।
ਚੰਗਾ ਭਾਈ। ਹਾਂ ਜ਼ਰੂਰ, ਨਾ ਨਾ ਜ਼ਰੂਰ, ਤੇਰਾ ਸਾਥ ਪੂਰਾ ਦੇਵਾਂਗੇ ਤੂੰ।
ਨਾ ਕੋਈ ਨਹੀਂ, ਨਾਲ ਚੱਲਾਂਗੇ ਬਈ, ਤੇ ਕਾਲੇ ਕੂਲੇ ਤੇ ਕੱਢ ਦਾਂਗੇ ਹੱਥਣਾ ਆਪਾਂ।
ਚੰਗਾ ਬਾਪੂ, ਧੰਨਵਾਦ।
ਹਾਂ।
ਦੇਖ ਸਾਲਾ ਭਾਸ਼ਣ ਕਿਵੇਂ ਦਿੰਦਾ ਸੀ, ਜਿਵੇਂ ਇਹਦੇ ਇੱਕ ਕਹਿਣ ਤੇ ਸਾਰੇ ਇਹਦੇ ਨਾਲ ਤੁਰ ਪੈਣਗੇ। ਕੋਈ ਗੱਲ ਨਹੀਂ ਪੁੱਤ, ਤੇਰਾ ਕੰਡਾ ਵੀ ਜ਼ਰੂਰ ਕੱਢਾਂਗੇ। ਨਾਲੇ ਕਿਹਨੂੰ ਕਿਹਨੂੰ ਹਟਾ ਲੇਗਾ ਤੂੰ ਨਸ਼ੇ ਤੋਂ? ਸਾਰਾ ਪਿੰਡ ਤਾਂ ਨਸ਼ੇੜੀ ਹੋਇਆ ਬੈਠਾਗਾ। ਜਿੰਨਾ ਚਿਰ ਇਹ ਨਸ਼ਾ ਨਾ ਖਾਣਾ, ਉਨਾ ਚਿਰ ਤਾਂ ਇਹਨਾਂ ਦੀ ਅੱਖ ਨਹੀਂ ਖੁੱਲਦੀ ਹੈਗੀ। ਕੋਈ ਗੱਲ ਨਹੀਂ, ਤੇਰੇ ਵਰਗੇ ਵੀਹ ਰਾਹ ਦੇ ਰੋੜੇ ਚੱਕੇ ਨੇ, ਤੇਰੇ ਨਾਲ ਵੀ ਦੇਖਾਂਗੇ ਝੱਟ।
ਹੋ ਪ੍ਰਤਾਪ, ਠੀਕ ਹੈ ਪੁੱਤ, ਨਸ਼ੇ ਤੋਂ ਬਚ ਕੇ ਰਹੇਗਾ, ਮੰਡੀਰ ਬਹੁਤ ਫਿਰਦੀ ਹੈ, ਆਪਦੇ ਘਰ ਕਨੀ ਦੇਖ ਜਾਗਾ ਪੁੱਤ। ਹਾਂ ਸਾਰਾ ਵਧੀਆ ਬਾਈ ਜੀ, ਵਧੀਆ, ਠੀਕ ਠਾਕ ਹੋ ਜੀ?
ਹੋਰ ਬਾਈ ਹੈਪੀ, ਕੀ ਹਾਲ ਨੇ? ਹੋਰ ਠੀਕ ਹੋ? ਹੋਰ ਛੋਟੇ ਠੀਕ ਆ?
ਹੋਰ ਕਿੱਧਰ ਚੱਲਿਆ ਬਾਈ?
ਹੋਰ ਵਧੀਆ ਵਧੀਆ। ਬਸ ਇਧਰੋਂ ਆਏ ਯਾਰ ਆਪਣੇ ਬਾਪੂ ਹੋਰਾਂ ਲਵੋਂ, ਇੱਕ ਛੋਟਾ ਜਿਹਾ ਪਲਾਨ ਜਿਹਾ ਬਣਾ ਰਹੇ ਹਾਂ।
ਓਕੇ ਓਕੇ,
ਉਹ ਯਾਰ ਨਸ਼ਿਆਂ ਨੂੰ ਬੰਦ ਕਰੀਏ, ਆਪਣੇ ਮੰਡੀਰ 'ਚ ਬਹੁਤ ਗੰਦ ਪਾ ਰੱਖਿਆ ਯਾਰ ਪਿੰਡ 'ਚ।
ਠੀਕ ਹੈ, ਕੋਈ ਨੀ ਬਾਈ, ਤੇਰੇ ਨਾਲ ਆਪਾਂ।
ਹੋਰ ਆਇਓ ਤੁਸੀਂ ਤਾਂ ਮੇਰੇ ਨਾਲ ਪੜਿਆ ਪਤੰਦਰਾ, ਆਪਾਂ ਨਾਲ ਚੱਲਾਂਗੇ, ਆਪਣੇ ਨਾਲ ਚੱਲੀ, ਇੱਕ ਕਾਲੇ ਦਾ ਹੱਲ ਕਰੀਏ, ਮੰਡੀਰ ਇਕੱਠੀ ਕਰ ਮਾੜੀ ਮੋਟੀ ਪਿੰਡ ਦੀ, ਜਿਹੜੀ ਚੰਗੇ ਮੁੰਡੇ ਨੇ ਉਹਨਾਂ ਨੂੰ ਲਾਈਏ ਕੰਮ ਕਰ ਯਾਰ।
ਨਾ ਨਾ ਬਾਈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਕੋਈ ਨੀ, ਤੇਰੇ ਨਾਲ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਜਦੋਂ ਮਰਜੀ।
ਓਕੇ ਬ్రో, ਹਾਂ ਮੈਂ ਤੈਨੂੰ ਫੋਨ ਕਰੂੰ ਬਾਈ, ਮਿਲਦੇ ਆਪਾਂ ਫਿਰ, ਇਕੱਠ ਰੱਖਿਆ ਇੱਕ ਦਿਨ।
ਹੂੰ, ਠੀਕ ਹੈ ਬਾਈ, ਓਕੇ ਓਕੇ ਜੀ, ਠੀਕ ਹੈ।
ਓਕੇ ਬਾਈ।
ਪ੍ਰਤਾਪ ਠੀਕ ਹੈ ਬਾਈ, ਨੇ ਵੀ ਗੱਲ ਕਹੀ ਆ, ਠੀਕ ਹੋ ਕੇ ਚੱਲਣਾ, ਠੀਕ ਆ।
ਹੁਣ ਤਾਂ ਥੱਕ ਗਏ ਯਾਰ, ਆਹ ਛੋਟੀਆਂ ਮੋਟੀਆਂ ਚੋਰੀਆਂ ਕਰਦੇ ਆ, ਸਿਲੰਡਰ ਚੱਕ ਲਿਆ, ਮੋਟਰਸਾਈਕਲ ਚੱਕ ਲਿਆ, ਓਏ ਆਟਾ ਵੀ ਚੱਕ ਲਿਆ ਯਾਰ। ਹੁਣ ਵੱਡੀ ਚੋਰੀ ਕਰੋ ਕੋਈ, ਗੱਡੀ ਗੁੱਡੀ ਪਾਈ ਹੱਥ।
ਸਹੀ ਗੱਲ ਤਾਂ ਇਹ ਜੋਤ ਦੀ ਸਹੀ ਆ ਯਾਰ, ਬਹੁਤ ਚੋਰੀਆਂ ਛੋਟੀਆਂ ਕਰ ਲੀਆਂ, ਕਦੇ ਮੋਬਾਇਲ ਖੋਹ ਲਿਆ ਕਿਸੇ ਦਾ, ਕਦੇ ਸਾਈਕਲ ਚੱਕ ਲਿਆ।
ਹੋਰ ਯਾਰ
ਉਹ ਕੀ ਸਹੀ ਗੱਲ ਆ ਯਾਰ, ਹੁਣ ਪੰਪ ਲੁੱਟ ਲਈਏ, ਉੱਥੇ ਪਤਾ ਕਿੰਨੇ ਬੰਦੇ ਹੁੰਦੇ ਨੇ, ਅਰਾ ਗੋਲੀ ਗੋਲੀ ਕੱਢ ਦੂ
ਐਂ ਕਿਵੇਂ ਕੱਢ ਦੂ ਯਾਰ, ਫਿਰ ਕਾਲੇ ਦਾ ਕੀ ਫਾਇਦਾ ਹੋਇਆ?
ਐਂ ਕਿਵੇਂ ਕੱਢ
ਫੇਰ ਯਾਰ। ਹੁਣ ਕੀ ਕਰੀਏ ਯਾਰ? ਇੱਕ ਮਿੰਟ, ਫੋਨ ਕਿਹਦਾ ਆ ਗਿਆ? ਕਾਲੇ ਦਾ ਫੋਨ। ਕੀ ਕਹਿੰਦਾ?
ਚੱਕ ਚੱਕ, ਕੀ ਕਹਿੰਦਾ ਪੁੱਛ।
ਹੈਂਡ ਫ੍ਰੀ ਤੇ ਲਾ ਲਈ।
ਸਪੀਕਰ ਚੱਕ, ਸਪੀਕਰ।
ਕਰਦਾ ਕਰਦਾ ਗੱਲ, ਇੱਕ ਮਿੰਟ। ਹੈਲੋ,
ਕਿਵੇਂ ਜੋਤ?
ਠੀਕ ਆ ਬਾਈ, ਵਧੀਆ, ਤੂੰ ਦੱਸ।
ਵਧੀਆ, ਕਿੱਥੇ ਸੀ?
ਬਸ ਬਾਈ ਆਪਾਂ ਕਿੱਥੇ ਹੋਣਾ, ਆਪਾਂ ਦੇ ਅੱਡੇ ਤੇ ਸੀ।
ਤੇਰੇ ਤੱਕ ਇੱਕ ਕੰਮ ਸੀ।
ਮੇਰੇ ਤੱਕ ਕੰਮ? ਕੀ ਕੰਮ ਆ ਬਾਈ, ਦੱਸ।
ਉਹ ਤੁਹਾਡੇ ਪਿੰਡ ਦਾ ਇੱਕ ਬੰਦਾ ਹੈਗਾ ਹਰਮਨ।
ਹਰਮਨ? ਹਾਂ ਹਾਂ ਬਾਈ, ਜਾਣਦਾ ਮੈਂ।
ਉਹ ਯਾਰ ਆਪਣੇ ਖਿਲਾਫ ਤੇ ਆਪਣੀ ਪਾਰਟੀ ਦੇ ਖਿਲਾਫ ਨਾ ਬਿਆਨਬਾਜ਼ੀ ਕਰਦਾ ਫਿਰਦਾ।
ਅੱਛਾ ਬਾਈ, ਫਿਰ ਕੀ ਕਰਨਾ ਹੁਣ ਆਪਾਂ ਉਹਦਾ?
ਉਹਦਾ ਆਪਣੇ ਕੰਮ ਕਰਨਾ, ਮਾਰਨਾ।
ਮਾਰਨਾ? ਚੱਲ ਠੀਕ ਆ, ਕੋਈ ਗੱਲ ਨਹੀਂ ਬਾਈ, ਤੇਰਾ ਕੰਮ ਹੋ ਜਾਊਗਾ।
ਜੇ ਮੇਰਾ ਕੰਮ ਕਰ ਦੋਗੇ ਨਾ, ਤੁਹਾਨੂੰ ਇੰਨਾ ਸਮਾਨ ਦਊਂਗਾ, ਇੰਨਾ ਪੈਸੇ ਦਵਾਉਂ ਐਮਐਲਏ ਤੋਂ, ਸਾਰੀ ਉਮਰ ਬਹਿ ਕੇ ਖਾਓਗੇ।
ਬਸ ਠੀਕ ਆ ਬਾਈ, ਤੂੰ ਟੈਨਸ਼ਨ ਨਾ ਲੈ, ਬਸ ਐਂ ਸਮਝ ਲੈ ਤੇਰਾ ਕੰਮ ਹੋ ਗਿਆ।
ਹਾਂ ਠੀਕ ਆ, ਚੱਲ ਜਲਦੀ ਤੋਂ ਜਲਦੀ ਕੰਮ ਕਰਕੇ ਸੂਚਨਾ ਦੇ ਮੈਨੂੰ ਫਿਰ।
ਠੀਕ ਆ ਬਾਈ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਆਪਾਂ ਤੈਨੂੰ ਦੱਸ ਦਾਂਗੇ ਨਾ।
ਓਕੇ ਓਕੇ।
ਚੱਕ ਦਾਂਗੇ, ਚੱਕ ਦਾਂਗੇ।
ਕੀ ਕਹਿੰਦਾ ਸੀਗਾ?
ਬਸ ਬੰਦਾ ਚੱਕਣਾ ਹਰਮਨ।
ਓਹੋ ਓਏ, ਜੇ ਫਸ ਗਏ ਓਏ।
ਕੋਈ ਚੱਕਰ ਤਾਂ ਨਹੀਂ ਪੈਂਦਾ?
ਓਏ ਚੱਕਰ ਕੀ ਪੈਣਾ,
ਕੁਛ ਨਹੀਂ ਹੁੰਦਾ ਯਾਰ, ਕੁਛ ਨਹੀਂ ਹੁੰਦਾ, ਚੱਕ ਦਾਂਗੇ।
ਓਏ
ਐਮ ਐਲ ਏ ਤਾਂ ਆਪਣੇ ਹੱਥ 'ਚ ਆ। ਆਹ ਦੇਖ, ਆਪ ਤਾਂ ਕਿਹਾ ਉਹਨੇ।
ਦੇਖੀ ਜਾਊ ਗੱਲ।
ਚੱਲ
ਐਂ ਦੇਖੋ ਵੀ ਚੱਕਣਾ ਕਿਵੇਂ ਆ ਹੁਣ, ਤੁਸੀਂ ਇਹ ਸਕੀਮ ਬਣਾਓ।
ਐਂ
ਉਹਦਾ ਟਾਈਮ ਚੱਕੋ ਪਹਿਲਾਂ।
ਭਲਾ
ਉਹ ਜਾਂਦਾ ਜੁੰਦਾ ਕਿੱਧਰ ਆ, ਆਪਾਂ ਇਹ ਦੇਖੀਏ ਪਹਿਲਾਂ ਤਾਂ।
ਮੈਂ ਇੱਕ ਦੋ ਵਾਰੀ ਦੇਖਿਆ, ਉਹ ਉੱਧਰ ਜਾਂਦਾ ਹੁੰਦਾ ਖੇਤਾਂ ਜਾਂ ਕੰਨੀ।
ਕੱਲੇ ਨੂੰ ਚੱਕਾਂਗੇ ਫਿਰ ਹੁਣ।
ਉਹਦਾ ਟਾਈਮ ਚੱਕੋ ਪਹਿਲਾਂ ਇੱਕ ਦੋ ਵਾਰੀ, ਕਿੰਨੇ ਵਜੇ ਲੰਘਦਾ, ਕਿੰਨੇ ਵਜੇ ਮੁੜਦਾ ਉਹ, ਫਿਰ ਆਪਾਂ ਦੇਖਦੇ ਹਾਂ।
ਬੰਨ
ਬਸ ਉਹ ਜ਼ਿੰਮੇਵਾਰੀ ਮੇਰੀ ਆ ਟਾਈਮ,
ਬਸ ਤੈਨੂੰ
ਬੰਨ ਰੱਖ ਨਿਗਾਹ ਨੂਗਾ।
ਤੁਸੀਂ ਕਰੋ ਪਲੈਨਿੰਗ
ਬਸ ਠੀਕ ਆ,
ਬਸ ਠੀਕ ਆ,
ਕਿਵੇਂ ਮਾਰਨਾ।
ਬਸ ਕੋਈ ਨਾ, ਬਸ ਤੇਰਾ ਕੰਮ ਨੇ ਬੜਾ ਆਪਣਾ ਸਮਾਨ ਵੱਧ ਨਿਆਰੇ
ਮਾਰਦਾ ਦੇਵਾਂਗੇ ਵਾਧੂ, ਆਪਾਂ ਨੂੰ ਮੁੜ ਕੇ ਲੋੜ ਹੀ ਨਹੀਂ ਚੋਰੀਆਂ ਕਰਨ ਦੀ।
ਸਵਰਗਾ 'ਚ ਹੀ ਰਹਿ ਕਰਾਂਗੇ ਆਪਾਂ ਤਾਂ ਫਿਰ।
ਨਿਆਰਾ ਬਾਈ ਨਿਆਰਾ।
ਹਾਂ, ਰੋਜ਼ ਹੀ।
ਚੱਲ ਕੋਈ ਨਾ, ਦੇਖਦੇ ਆ, ਬਸ ਦੱਸ ਦੀ ਕਦੋਂ ਵੀ ਕੱਲਾ ਟੱਕਰ ਗਿਆ, ਬਸ ਉਹਨੂੰ ਫੋਨ ਕਰ ਦੀ।
ਹਾਂ ਹਾਂ ਹਾਂ
ਬਸ ਤੂੰ ਅੱਜ ਤੋਂ ਅੱਜ ਤੋਂ ਤੂੰ ਉਹ ਉਹ ਤੇ ਹੀ ਨਿਗਾਹ ਰੱਖਣੀ ਆ, ਠੀਕ ਆ?
ਬਸ ਠੀਕ ਆ, ਇਹ ਟੈਨਸ਼ਨ ਨਾ ਲਓ ਮੇਰੇ ਤੇ ਸਭ।
ਬਸ
ਹੁਣ ਜਿਹੜਾ ਮਾੜਾ ਇੱਕ ਦੋ ਦਿਨ ਹੈਗਾ, ਸਮਾਨ ਸਮੂਨ ਦਾ ਹੀਲਾ ਕਿੱਥੋਂ ਕਰਾਂਗੇ?
ਦੇਖਦੇ ਆਂ।
ਮੇਰੇ ਲੱਗਦਾ ਤਾਂ ਮੁੱਕ ਗਿਆ ਬਈ ਸਮਾਨ।
ਦੇਖ ਫਿਰ ਕਰ ਕੋਈ ਹੀਲਾ।
ਚਲੋ ਤਾਂ ਕਰ ਲਾਂਗੇ, ਉਹ ਤਾਂ ਛੱਡ, ਪਹਿਲਾਂ ਆਹ ਪਲਾਨ ਆਪਾਂ ਪੂਰਾ ਹੋ ਜੇ ਬਸ, ਫੇਰ ਫਿਰ ਤਾਂ ਨਜ਼ਾਰੇ ਨੇ।
ਹਾਂ ਹਾਂ ਠੀਕ ਆ।
ਠੀਕ ਆ,
ਆਹ ਲੰਘ ਗਿਆ ਵੱਡਾ ਬੈਲੀ।
ਹੋ ਜਾਂਦਾ ਓਏ, ਚੱਕੀ ਅੱਜ ਇਹਨੂੰ ਓਏ।
ਓਏ ਹੌਸਲਾ ਰੱਖ, ਅੱਜ ਨਹੀਂ ਚੱਕਦੇ ਹੈਗੇ ਇਹਦੇ ਨਾਲ ਬੰਦਾ ਦੇਖ ਅੱਜ, ਉਹ ਫੇਰ ਦੇਖਾਂਗੇ ਕਿਸੇ ਦਿਨ। ਉਹ ਨਾਲੇ ਯਾਰ ਕਾਲੇ ਨੇ ਆਪਾਂ ਨੂੰ ਕਿਹਾ ਇਹ ਬੰਦਾ ਚੱਕਣਾ ਤਾਂ ਪਊ ਏ।
ਕਰੋ ਕੰਮ, ਇਹ ਤਾਂ ਜਮੀ ਬੇੜਾ ਗਰਕ ਕਰ ਦੂ ਆਪਣਾ। ਨਹੀਂ
ਹੋਰ
ਮੈਂ ਕਹਣਾ ਯਾਰ ਅੱਜ ਹੀ ਦੇਖੋ,
ਉਹ ਕਾਲੇ ਦੇ ਕਹਿਣ ਤੇ ਆਪਾਂ ਨੂੰ ਚੱਕਣਾ ਤਾਂ ਪਊ, ਜੇ ਨਾ ਚੱਕਿਆ ਨਾ ਆਪਾਂ ਨੂੰ ਮਾਲ ਦੇਣਾ ਬੰਦ ਕਰ ਦੂਗਾ।
ਕੱਲ ਸੱਥ 'ਚ ਵੀ ਗਿਆ ਇਹ, ਭਾਸ਼ਣ ਭੂਸ਼ਣ ਜਾਂ ਖਾਸਾ ਦੇ ਕੇ ਆਇਆ ਇਹ।
ਫੇਰ ਤਾਂ ਕੰਮ ਹੀ ਖਰਾਬ ਹੋ ਜੂ।
ਫਿਰ ਤਾਂ ਚੱਕਣਾ ਪਊ ਛੇਤੀ ਛੇਤੀ।
ਚੱਕ ਦਾਂਗੇ, ਆਪਾਂ ਨੂੰ ਕੋਈ ਟੈਨਸ਼ਨ ਆ ਯਾਰ? ਕਾਲੇ ਦੀ ਸਿੱਧੀ ਐਮਐਲਏ ਨਾਲ ਗੱਲ ਆ, ਆਪਾਂ ਨੂੰ ਕੋਈ ਨਹੀਂ ਫੜ ਸਕਦਾ।
ਆਪਣੇ ਨਹੀਂ ਹੱਥ ਲੱਗਣ ਦਿੰਦਾ ਉਹ।
ਕਰੋ ਪਲੈਨਿੰਗ।
ਪਲੈਨਿੰਗ ਤਾਂ ਕੋਈ ਨਾ, ਟਾਈਮ ਨੋਟ ਕਰੋ ਵੀ ਕਦੋਂ ਜਾਂਦਾ, ਕਿੱਧਰ ਜਾਂਦਾ, ਸਾਰਾ ਕੁਝ ਪਤਾ ਕਰੋ।
ਲੈ ਪਰ ਅੱਜ ਤੋਂ ਹੀ ਲੈ।
ਟਾਈਮ ਚੱਕੋ ਇਹਦਾ।
ਹੁਣ ਲਾਈਏ ਮਾਲ।
ਲਾਓ।
ਚਲੋ ਚਲੋ ਚਲੋ।
ਟੈਨਸ਼ਨ ਫਿਰ।
ਨਾਲੇ ਇਕੱਲੇ ਹੀ ਨਹੀਂ ਆਉਂਦੇ ਇਹਨੂੰ।
ਓਏ
ਓਏ ਆਈ ਨਹੀਂ ਹੈਗਾ ਪਤੰਦਰ ਉਹ।
ਆਉਣ ਵਾਲਾ ਟਾਈਮ ਚੱਕਿਆ ਸੀ ਮੈਂ ਉਹਦਾ ਅੱਜ।
ਪੱਕਾ ਪਤਾ ਆਹੀ ਟਾਈਮ ਆਊਗਾ।
ਅੱਜ ਭੜਕਾ ਦਈਏ ਬਸ।
ਅੱਜ ਚੱਕ ਦੇਣਾ ਬਸ ਉਹਨੂੰ, ਕੰਮ ਨੂੰ।
ਫੜਾਂਗੇ ਕਿਵੇਂ, ਇਹ ਤਾਂ ਦੱਸ ਦੋ।
ਕੁਛ ਨਹੀਂ ਯਾਰ।
ਸਕੀਮ ਹੈਗੀ ਆ ਇੱਕ।
ਹੂੰ।
ਮੈਂ ਕਰਦਾ ਇੱਥੇ ਮੋਟਰਸਾਈਕਲ ਦੇ ਮੂਹਰੇ ਪੈ ਜਾਂਦਾ, ਠੀਕ ਆ?
ਹਾਂ।
ਠੀਕ ਆ।
ਉਹ ਆਊਗਾ, ਤੁਸੀਂ ਕਹਿ ਦਿਓ ਸਾਡਾ ਬੰਦਾ ਬਿਮਾਰ ਆ।
ਠੀਕ ਆ।
ਵੀ ਮਾੜਾ ਜਿਹਾ ਲੈ ਕੇ ਜਾਈਂ ਅੱਗੇ ਤੱਕ।
ਠੀਕ ਆ, ਠੀਕ ਆ।
ਜਦੋਂ ਉਹ ਮੇਰੇ ਲਵੇ ਆਊ।
ਬਾ ਫਿਰ ਉਸ ਤੋਂ ਬਾਅਦ ਤਾਂ ਅਸੀਂ ਸਾਂਭ ਲਾਂਗੇ।
ਬਸ।
ਚਲ ਓਕੇ।
ਚੱਕ ਦੇਣਾ, ਚਲ।
ਆਉਂਦਾ ਉਹ ਪਹਿਲਾਂ ਦੇਖ।
ਆ ਮਾਹੌਲ ਜੋ ਉਸੇ ਵਾਸਤੇ ਲਿਆਂਦਾ ਹੋਇਆ।
ਯਾਰ ਆਪਾਂ ਇੱਧਰ ਰਹੋ, ਸਾਈਡ ਤੇ ਰਹੋ, ਪਿੱਛੇ ਪਿੱਛੇ ਜੋ ਆਉਣ ਵਾਲੀ ਆ ਬਈ। ਮੈਂ ਰੋਕਦਾ ਉਹਨੂੰ ਜਾ ਕੇ। ਆ ਗਿਆ। ਉਹ ਬਾਈ ਬਾਈ ਕੋਈ ਨਾ, ਹੌਸਲਾ ਰੱਖ। ਉਹ ਬਾਈ ਖੜੀ ਖੜੀ, ਇਹਨੂੰ ਹਸਪੀਟਲ ਲੈ ਕੇ ਆਣਾ ਬਾਈ, ਜਲਦੀ ਕਰ, ਚੱਕ ਹਸਪੀਟਲ ਲੈ ਕੇ ਆਣਾ।
ਕੀ ਹੋਇਆ ਓਏ? ਕੀ ਹੋ ਗਿਆ ਓਏ? ਓਏ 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 ਓਏ
ਚੱਲ। ਵੱਡਾ ਸਮਾਜ ਸੇਵੀ,
ਵੱਡਾ ਸਮਾਜ ਸਾਡੇ ਨਾਲ ਪੰਗਾ ਲਾਏਗਾ?
ਸਮਾਜ ਸੇਵੀ।
ਦੇਖੋ ਮਰ ਗਿਆ, ਮਰ ਗਿਆ, ਖੜ ਜਾ, ਮਰ ਗਿਆ, ਮਰ ਗਿਆ।
ਮਰ ਗਿਆ।
ਉਹ ਕਿਤੇ ਯਾਰ ਪਿੰਡ ਵਾਲਿਆਂ ਨੂੰ ਤਾਂ ਨਹੀਂ ਪਤਾ। ਓਏ ਹੈਗੀ ਆ ਮੇਰੇ ਲਵੇ ਸਕੀਮ ਇੱਕ। ਇੱਕ ਮਿੰਟ,
ਕੀ ਕਰਦਾ?
ਬਸ ਬਸ।
ਚਲੋ ਓਏ।
ਲਓ ਬਾਈ, ਇਹਦਾ ਤਾਂ ਹੋ ਗਿਆ ਕੰਮ, ਬਸ ਹੁਣ ਸਾਰਿਆਂ ਨੂੰ ਲੱਗੂ ਨਸ਼ੇ ਕਰਕੇ ਮਰ ਗਿਆ।
ਹਾਂ।
ਆਪਣੇ ਤੇ ਜਮਾ ਗੱਲ ਨਹੀਂ ਆਉਂਦੀ। ਕੋਈ ਸਮਾਨ ਸਮੂਨ ਤਾਂ ਨਹੀਂ ਰਹਿ ਗਿਆ?
ਉਹ ਪਰਨਾ ਰਹਿ ਗਿਆ।
ਓਏ ਉਹ ਚੱਕ ਪਰਨਾ, ਚਲੋ ਜਲਦੀ ਜਲਦੀ ਲੰਘ ਜੀਏ। ਚੱਲ ਸ਼ੁਕਰ ਆ ਬਾਈ, ਕੰਮ ਹੋ ਗਿਆ, ਨਿਬੜ ਗਿਆ। ਹੁਣ ਕਿਵੇਂ ਕਰੀਏ ਫਿਰ ਆਪਾਂ?
ਹੁਣ ਦੇਖੋ।
ਫੋਨ ਲਾ ਕਾਲੇ ਨੂੰ।
ਫੋਨ ਲਾ ਉਹਨੂੰ ਬਾਈ ਨੂੰ।
ਚਲ ਮੈਂ ਦੇਖਦਾ ਕਾਲੇ ਨੂੰ ਫੋਨ ਲਾ ਕੇ।
ਬੰਦਾ ਚੱਕਦਾ ਮਾਲ,
ਬੰਦਾ ਤਾਂ ਚੱਕਦਾ।
ਪੈਸੇ ਪੂਸੇ ਕਾਏ ਉਹਨੂੰ।
ਉਹ ਬਸ ਗੌਰ ਰੱਖਿਓ, ਆਪਣੇ ਵਿੱਚ ਹੀ ਗੱਲ ਰਹੇ, ਹੋਰ ਕਿਤੇ ਲਵੇ ਨਾ ਜਾਵੇ ਗੱਲ।
ਮੈਂ ਤਾਂ ਕਹਿਣਾ ਚਾਰ ਪੰਜ ਹੋਰਾਂ ਭਰਾ।
ਚਲੋ ਤਾਂ ਦੇਖਦਾ ਕਿਰਾ, ਮੈਂ ਉਹਦੇ ਨਾਲ ਗੱਲ ਕਰਦਾ ਕਾਲੇ ਨਾਲ।
ਕਿਸੇ ਦੀ ਗੌਰ ਚ ਨਾ ਆਇਓ ਬਾਹਲਾ ਹਜੇ ਚਾਰ ਪੰਜ ਦਿਨ।
ਹੈਂਡ ਫ੍ਰੀ ਆ, ਦੇਖ ਚੱਕ ਤਾਂ।
ਹੈਲੋ।
ਕਿਵੇਂ ਆ ਕਾਲੇ ਬਾਈ?
ਵਧੀਆ ਵਧੀਆ ਜੋਤਾ, ਤੂੰ ਦੱਸ।
ਠੀਕ ਆ ਬਾਈ, ਮੈਂ ਤਾਂ ਵਧੀਆ। ਬਾਈ ਤੇਰਾ ਕੰਮ ਹੋ ਗਿਆ, ਬੰਦਾ ਚੜਾਤਾ ਗੱਡੀ।
ਅੱਛਾ, ਹੋ ਗਿਆ ਕੰਮ ਆਪਣਾ?
ਹਾਂ ਕੰਮ ਹੋ ਗਿਆ, ਬਸ ਹੁਣ ਤੂੰ ਸਾਡਾ ਕੰਮ ਵੀ ਕਰ ਦੇ।
ਉਹ ਕੋਈ ਗੱਲ ਨਹੀਂ, ਤੁਹਾਡਾ ਕੰਮ ਵੀ ਕਰਦਾ ਇੱਕ ਦੋ ਦਿਨਾਂ 'ਚ।
ਛੇਤੀ ਕਰ ਦੇ।
ਹੋਰ ਬਾਈ ਜਲਦੀ ਤੋਂ ਜਲਦੀ ਕਰ ਦੇ, ਤੇਰਾ ਕੰਮ ਦੇਖ ਲੈ ਅਸੀਂ ਕਿੰਨੀ ਜਲਦੀ ਕਰਤਾ।
ਮੈਂ ਹੁਣ ਤੁਹਾਨੂੰ ਪਤਾ ਗਾ, ਐਮ ਐਲ ਏ ਸਾਹਿਬ ਨਾਲ ਵੀ ਗੱਲ ਕਰਨੀ ਪਊਗੀ, ਫਿਰ ਉਹਨਾਂ ਕੋਲ ਯਾਰ ਸਿਫਾਰਸ਼ ਵੀ ਪਾਉਣੀ ਪਊ ਸਾਰੀ। ਇੱਕ ਦੋ ਦਿਨ ਤਾਂ ਲੱਗਣਗੇ ਕੰਮ ਤੇ।
ਹੋਰ ਹਾਂ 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 ਬਾਈ ਜਲਦੀ ਗੱਲ ਕਰ ਲੈ, ਸਾਨੂੰ ਸਮਾਨ ਦੀ ਵੀ ਲੋੜ ਆ, ਬਾਕੀ ਪੈਸੇ ਤੈਨੂੰ ਪਤਾ ਹੀ ਆ, ਔਖਾ ਹੋਇਆ ਪਿਆ ਸਾਡਾ।
ਕੋਈ ਨਾ ਕੋਈ ਨਾ, ਟੈਨਸ਼ਨ ਨਾ ਲਓ ਯਾਰ, ਪਹਿਲਾਂ ਮੈਂ ਕੋਈ ਗੱਲ ਤੋਂ ਭੱਜਿਆ ਤੁਹਾਡੇ ਨਾਲੋਂ?
ਨਾ ਨਾ ਬਾਈ, ਉਹ ਐਂ ਤਾਂ ਯਕੀਨ ਆ ਤੇਰੇ ਤੇ।
ਹਾਂ, ਕੋਈ ਗੱਲ ਨਹੀਂ, ਤੁਹਾਡਾ ਇੱਕ ਦੋ ਦਿਨਾਂ 'ਚ ਹੀ ਸਾਰਾ ਕੰਮ ਹੋ ਜਾਊਗਾ, ਟੈਨਸ਼ਨ ਨਾ ਲਓ।
ਠੀਕ ਆ ਠੀਕ ਆ ਠੀਕ ਆ ਬਾਈ, ਊਂ ਤਾਂ ਕਿਸੇ ਨੂੰ ਪਤਾ ਪੁਤਾ ਲੱਗਿਆ ਨਹੀਂ ਹੈਗਾ, ਜੇ ਕੋਈ ਮਾੜੀ ਮੋਟੀ ਗੱਲ ਗੁੱਲ ਹੋਈ ਨਾ ਸਾਹਮਣੇ ਗੱਲ।
ਸਾਂਭ ਲਓ।
ਕੋਈ ਗੱਲ ਨਹੀਂ, ਐਮ ਐਲ ਏ ਸਾਹਿਬ ਕਦੋਂ ਕੰਮ ਆਉਣਗੇ ਆਪਣੇ ਘਰਾਂ।
ਹਾਂ ਇਹ ਤਾਂ ਗੱਲ ਹੈਗੀ ਆ। ਚੱਲ ਠੀਕ ਆ ਬਾਈ, ਜਲਦੀ ਤੋਂ ਜਲਦੀ ਹੱਲ ਕਰਦੀ।
ਓਕੇ ਓਕੇ, ਕੋਈ ਗੱਲ ਨਹੀਂ, ਇੱਕ ਦੋ ਦਿਨਾਂ 'ਚ ਹੋ ਜਾਊ।
ਠੀਕ ਆ ਜੀ। ਲਓ ਬਾਈ ਲੱਗਣਗੇ ਇੱਕ ਦੋ ਦਿਨ ਤਾਂ, ਕਹੇ ਤਾਂ ਜੇ ਕੋਈ ਗੱਲ ਗੁੱਲ ਵਿਗੜਦੀ ਹੋਈ ਨਾ ਫਿਰ।
ਬਣ ਕੋਈ ਨੀ।
ਹੁਣ ਆਪਾਂ ਕਿਵੇਂ ਕਿਵੇਂ ਕਰੀਏ, ਕੋਈ ਲਾਓ ਜੁਗਾੜ।
ਪਰ ਅੱਜ ਅੱਜ ਹੱਥ ਨਾਲ ਜੁਗਾੜ ਕਰੋ ਬਈ।
ਇੱਕ ਦੋ ਦਿਨਾਂ ਦਾ ਜੁਗਾੜ ਹੀ ਕਰੋ ਭਾਈ, ਹੱਥ ਨਾਲ ਨਹੀਂ ਸਰਨਾ।
ਹੋਰ
ਚੱਲ ਦੇਖਦੇ ਆ, ਕੋਈ ਲਾਉਂਦੇ ਆ ਕਿਸੇ ਤੇ ਸਕੀਮ, ਕਰਦੇ ਆ ਕੋਈ ਚੋਰੀ ਚਾਰੀ, ਫਿਰ ਹੀ ਹੱਲ ਹੋਊਗਾ।
ਠੀਕ ਹੈ, ਕਰਦੇ ਹਾਂ ਹਾਂ।
ਚੱਲੀਏ ਫਿਰ।
ਚਲੋ ਚਲੋ ਯਾਰ, ਚਲੋ।
ਚਲੋ ਫਿਰ ਹੁਣ ਤਾਂ ਜਾ।
ਕੁੜੇ ਪੁੱਤ ਕਿੱਧਰ ਭਾਈ ਤਾਰੋ?
ਕੀ ਦੱਸਾਂ ਤਾਈ, ਜੋਤ ਨੂੰ ਭਾਲਦੀ ਫਿਰਦੀ ਆ, ਕਿਤੇ ਨਹੀਂ ਮਿਲਿਆ, ਸਵੇਰ ਦਾ ਘਰੇ ਨਹੀਂ ਵੜਿਆ ਹੈਗਾ।
ਉਹ ਕਿੱਧਰ ਭੱਗ ਗਿਆ ਉਹ?
ਕੀ ਪਤਾ ਤਾਈ, ਆ ਮੁੰਡੇ ਨੇ ਤਾਂ ਨਾ ਮੈਨੂੰ ਬਦੀਨ ਕਰ ਰੱਖਿਆਗਾ।
ਨਾ ਪੁੱਤ ਸੰਭਲਿਆ ਨੀ ਹੁਣ ਹਲੇ।
ਕਿੱਥੇ ਤਾਈ, ਇਹ ਤਾਂ ਇਹੀ ਜੀ ਦਲਦਲ ਆ, ਇੱਕ ਵਾਰ ਬੰਦਾ ਫਸ ਜੇ ਕਿੱਥੇ ਛੇਤੀ ਨਿਕਲਦਾ। ਬਾਕੀ ਪਤਾ ਹੀ ਆ ਤੈਨੂੰ।
ਨਾ ਭਾਈ ਤਾਰੋ, ਨਸ਼ਿਆਂ ਤਾਂ ਭਾਈ ਜਵਾਕ ਵਾਲੇ ਪੱਟਦੇ, ਇੰਨੇ ਪੱਟੇ ਨੇ, ਇੰਨੇ ਪੱਟੇ ਨੇ, ਸਰਕਾਰ ਦਾ ਹੀ ਬੇੜਾ ਬੈਠਾ, ਸਰਕਾਰੀ ਨਸ਼ੇ ਚਲਾਉਂਦੀ ਹੈ।
ਤਾਈ ਕੀ ਪੁੱਛਦੀ ਆ, ਮੈਨੂੰ ਤਾਂ ਤੀਵੀਆਂ ਖੜਾ ਖੜਾ ਕਿਸੇ ਦੇ ਲਾਂਭੇ ਦਿੰਦੀਆਂ ਨੇ, ਮੈਂ ਤਾਂ ਧਰਤੀ 'ਚ ਗੁੱਡਣ ਵਾਲੀ ਹੋ ਜਾਂਦੀ ਆ।
ਨਹੀਂ ਪੁੱਤ, ਤੀਵੀਆਂ ਦੇ ਅੱਡੂ ਵੀ ਜ਼ਿਆਦੇ ਕਰਦੇ ਨੇ, ਬੇਲੀਆਂ ਨੇ ਤੀਵੀਆਂ।
ਤਾਈ ਸੱਚੀ ਪੁੱਛੇ ਮੇਰਾ ਤਾਂ ਮਰਨ ਹੋਇਆ ਪਿਆ, ਜੋਤ ਦੀ ਆ ਹਾਲਤ ਮੈਥੋਂ ਨਹੀਂ ਦੇਖੀ ਜਾਂਦੀ ਹੈਗੀ।
ਕਾਹਨੂੰ ਮਰਨਾ ਹੈ? ਉਹ ਵੀ ਟੈਨਸ਼ਨ ਨਾ ਲਿਆ ਕਰ ਪੁੱਤ, ਹੋਰ ਸਕੀਮ ਦੱਸਾਂ ਜੀ।
ਕੀ ਸਕੀਮ ਤਾਈ?
ਤੂੰ ਉਹਨੂੰ ਵਿਆਹ ਦੇ, ਆਪੇ ਸੁਧਰ ਜਾ।
ਤਾਈ ਕਿਹੋ ਜਿਹੀਆਂ ਗੱਲਾਂ ਕਰਦੀ ਆ, ਕਿਉਂ ਆਪਾਂ ਬਗਾਨੀ ਧੀ ਡੋਬਣੀ ਆ ਕੋਈ?
ਨਹੀਂ ਪੁੱਤ, ਨਹੀਂ ਛੱਡ ਬਗਾਨੀ ਤੀਨ, ਤੇਰਾ ਪੁੱਤ ਸੰਭਾਲ, ਤੇਰਾ ਪੁੱਤ ਬਸ ਰਹੂਗਾ ਘਰੇ, ਜਿਉਂਦਾ ਵਸਦਾ ਦੁਨੀਆ ਤੇ ਹਵਾ ਲਊਗਾ।
ਠੀਕ ਹੋ ਜਾਊਗਾ ਤਾਈ?
ਜਮਾ ਪੁੱਤ, ਜਮਾ ਠੀਕ ਹੋ ਜੂ।
ਇਹਨੂੰ ਕਿਹੜਾ ਡੋਲੇ ਦਊ ਤਾਈ ਇਹ ਜੇ ਨੂੰ?
ਨਹੀਂ ਪੁੱਤ, ਇਹੋ ਜੀ ਆਊਗੀ, ਨੱਥ ਪਾ ਲੂ, ਕਾਬੂ ਕਰ ਲੂ, ਆਪੇ ਕੰਮ ਤੇ ਲਾ ਲੂਗੀ। ਤੂੰ ਕਾਹਨੂੰ ਟੈਨਸ਼ਨ ਲੈਨੀ ਆ?
ਹੈ ਤਾਈ?
ਹਾਂ।
ਚੱਲ ਕੋਈ ਨਾ ਤਾਈ, ਦੇਖਦੀ ਆ ਫਿਰ ਇਹਦੇ ਬਾਪੂ ਨਾਲ ਗੱਲ ਕਰਕੇ।
ਤੂੰ ਗੱਲ ਕਰ ਲੈ ਪੁੱਤ, ਸਾਡੀ ਸਹੀ ਵਿਚੋਲਣ ਇੱਕ।
ਅੱਛਾ।
ਹਾਂ, ਉਹ ਅੜੇ ਗੱਡੇ ਕਰਦੇ ਆ, ਟਿੱਬਿਆਂ ਤੇ ਪਾਣੀ ਚੜਾ ਦਿੰਦੇ ਆ, ਇਹੋ ਜਿਹੀ ਕਹਿਣ ਹੈਗੀ।
ਦੇਖ ਲੈ ਤਾਈ ਫਿਰ ਤੂੰ ਗੱਲ ਤੋਰ ਕੇ।
ਹਾਂ, ਪਰ ਪੁੱਤ ਉਹ ਪੈਸੇ ਲੈਂਦੀ ਆ।
ਕਿੰਨੇ ਕ ਪੈਸੇ ਲਊ?
ਉਹ ਤਾਂ ਪੁੱਤ ਪੈਸੇ ਤਾਂ ਬਣਾ ਹੀ ਲੈਂਦੇ ਨੇ, ਨਹੀਂ ਪਤਾ ਪੰਜਾਹ ਮੰਗਣ।
ਹਾਏ ਹਾਏ ਤਾਈ, ਮੈਂ ਪੰਜਾਹ ਕਿੱਥੋਂ ਦੇ ਦੂੰ? ਤੈਨੂੰ ਪਤਾ ਮੈਂ ਤਾਂ ਆਪ ਲੋਕਾਂ ਦੇ ਗੋਹਾ ਕੂੜਾ ਕਰਕੇ ਟਾਈਮ ਪਾਸ ਮਸਾਂ ਕਰਦੀ ਆ।
ਨੀ ਕਾਹਨੂੰ ਪੁੱਤ, ਟਾਈਮ ਪਾਸ ਬਥੇਰਾ ਹੋ ਜੂ।
ਇਹੋ ਜਿਹੀ ਆਊ ਕਹਿਣ ਜੀ ਜਿਹੜੀ ਉਹਨੂੰ ਕਾਬੂ ਕਰ ਲੈ, ਨਾਲੇ ਕੰਮ ਕਰੂਗੀ ਨਾਲੇ ਉਹਨੂੰ ਲਾਊਗੀ।
ਚੱਲ ਚੱਲ ਕੋਈ ਨਾ ਤਾਈ, ਐਂ ਤਾਂ ਮੈਂ ਤੇ ਬਾਪੂ ਨੂੰ ਕਹਿ ਦੂੰ, ਸਰਦਾਰਾਂ ਨੇ ਪੁੱਛ ਲੂ। ਤੂੰ ਗੱਲ ਤੋਰ।
ਮੈਂ ਗੱਲ ਤੋਰਦੀ ਆ, ਮੇਰਾ ਪੁੱਤ ਬਥੇਰਾ ਸੀਰੀ ਪਾਲੀ ਲੜਦਾ, ਬਥੇਰਾ ਸਿਆਣਾ ਗਾ।
ਉਹ ਤਾਂ ਕਿੱਥੇ ਖੜਦਾ ਤਾਈ, ਉਹ ਤਾਂ ਪਤਾ।
ਬਸ ਤੂੰ ਇਹਨੂੰ ਹੋਰ ਕੰਮ ਨਾ ਕਰ, ਇਹਨੂੰ ਵਿਆਹ ਵਿਆਹ ਕੇ ਇਹਨੂੰ ਕਾਬੂ ਕਰ। ਤੂੰ ਘਰ ਬਸਾ, ਬਗਾਨੀ ਧੀ ਆਪੇ ਬਸੀ ਜਾਊਗੀ, ਉਹਦੀ ਟੈਨਸ਼ਨ ਨਾ ਲੈ।
ਠੀਕ ਆ ਤਾਈ, ਚੱਲ ਮੈਂ ਸੋਚਦੀ ਆ, ਕਰਦੀ ਆ ਸਲਾਹ।
ਹਾਂ ਚੰਗਾ ਪੁੱਤ, ਐ ਨਾ ਗੁੱਸਾ ਕਰੀ ਮੈਨੂੰ ਵਿਆਹ ਨੂੰ ਕਹੀ ਜੇ।
ਨਹੀਂ ਨਹੀਂ ਤਾਈ, ਲੈ ਕੋਈ ਨਾ।
ਹੋਰ ਪੁੱਤ ਗੁੱਸਾ ਵੀ ਹੋ ਹੀ ਜਾਂਦਾਗਾ।
ਲੈ ਤਾਈ ਨੇ ਤਾਂ ਮੈਨੂੰ ਹੋਰ ਹੀ ਹੌਸਲਾ ਜਿਹਾ ਦੇਤਾ, ਕਹਿੰਦੀ ਜੋਤ ਨੂੰ ਵਿਆਹ ਦੇ ਠੀਕ ਹੋ ਜਾਊਗਾ। ਲੈ ਮੇਰਾ ਪੁੱਤ ਠੀਕ ਹੋਣਾ ਚਾਹੀਦਾ, ਮੈਂ ਤਾਂ ਦਿਨਾਂ 'ਚ ਹੀ ਵਿਆਹ ਦੂੰ, ਚਾਹੇ ਮੈਨੂੰ ਕਰਜ਼ਾ ਕਿਉਂ ਨਾ ਚੱਕਣਾ ਪੈ ਜੇ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਵੀਡੀਓ ਨੂੰ ਪਿਆਰ ਜਰੂਰ ਕਰ ਦਿਆ ਕਰੋ, ਮਤਲਬ ਵਿਊ ਦੇ ਦਿਆ ਕਰੋ ਰੱਜ ਰੱਜ ਕੇ, ਕਮੈਂਟ ਵੀ ਕਰ ਦਿਆ ਕਰੋ ਵਧੀਆ ਵਧੀਆ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਹਰ ਇੱਕ ਵੀਡੀਓ ਬਣਾਉਣ ਨੂੰ। ਗਰਮੀ ਵੀ ਉੱਪਰੋਂ ਬਹੁਤ ਹੈ, ਸਾਰੀ ਦੁਪਹਿਰ ਲੰਘ ਜਾਂਦੀ ਆ। ਇੱਕ ਤੁਹਾਡੇ ਐਂਟਰਟੇਨਮੈਂਟ ਲਈ ਅਸੀਂ ਵੀਡੀਓ ਬਣਾਉਂਦੇ ਆ ਤੇ ਤੁਹਾਡੇ ਲਈ ਲੈ ਕੇ ਰੂਬਰੂ ਮਤਲਬ ਆਉਂਦੇ ਆ ਤੁਹਾਡੇ ਲਈ ਵੀਡੀਓ ਲੈ ਕੇ। ਤੇ ਬਸ ਹੋਰ ਕੁਝ ਨਹੀਂ ਕਹਿਣਾ ਚਾਹੁੰਦੇ, ਵੀਡੀਓ ਨੂੰ ਪਿਆਰ ਕਰਦੇ ਰਹੋ ਐਵੇਂ ਹੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਹਦੀ ਐਕਟਿੰਗ ਸਭ ਤੋਂ ਬੈਸਟ ਲੱਗੀ ਤੁਸੀਂ ਕਮੈਂਟ 'ਚ ਜ਼ਰੂਰ ਦੱਸ ਦਿਓ। ਤੇ ਐਵੇਂ ਹੀ ਤੁਹਾਡੇ ਲਈ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਐਵੇਂ ਆਪਣਾ ਪਿਆਰ ਬਣਾਈ ਰੱਖਿਓ। Thank you.
Thank you ਜੀ।